ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਦੋਵੇਂ ਹੱਥ ਉਠਾ ਕੇ ਬੋਲਾਂਗੇ, ਹਾਲੇਲੂਇਆ, ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਕਿੰਨੇ ਜਾਣੇ ਖੁਸ਼ ਆ? ਹਾਲੇਲੂਇਆ। ਇਹ ਸਾਨੂੰ ਖੁਸ਼ੀ ਕੌਣ ਦਿੰਦਾ? ਸਾਡਾ ਪ੍ਰਭੂ ਯੀਸ਼ੂ ਮਸੀਹ। Hallelujah, hallelujah, hallelujah. ਅੱਜ ਆਪਾਂ ਜੋ ਪਰਮੇਸ਼ਵਰ ਦੇ ਕਲਾਮ ਦੇ ਵਿੱਚੋਂ ਸਿੱਖਣਾ ਹੈ, ਟਾਈਟਲ ਦੱਸਣ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਦੋ ਗੱਲਾਂ ਕਰਾਂਗੀ, ਤੁਸੀਂ ਰਿਸਪਾਂਸ ਦੇਣਾ। Hallelujah, hallelujah. ਮੰਨ ਲਓ ਕੋਈ ਵੀ ਪਰਿਵਾਰ ਆ। ਹਾਲੇਲੂਇਆ। ਪਰਿਵਾਰ ਪਤਾ ਕੀ ਹੁੰਦਾ? ਸਾਰਿਆਂ ਨੂੰ ਪਤਾ, ਸਾਰਿਆਂ ਦਾ ਪਰਿਵਾਰ ਆਪਣਾ ਆਪਣਾ। ਅਸੀਂ ਇੱਥੇ ਵੀ ਪਰਿਵਾਰ ਦੇ ਵਿੱਚ ਬੈਠੇ ਹਾਂ। ਹਾਲੇਲੂਇਆ। ਮੰਨ ਲਓ ਇੱਕ ਪਰਿਵਾਰ ਆ, ਬਹੁਤ ਹੀ ਉਹਦੇ ਕੋਲ ਸ਼ਾਨੋ ਸ਼ੌਕਤ ਆ, ਕੋਠੀਆਂ, ਗੱਡੀਆਂ, ਕਾਰਾਂ, ਮਤਲਬ ਬਹੁਤ ਧਨ ਦੌਲਤ ਆ। ਹਾਲੇਲੂਇਆ। ਤੇ ਕੱਲਾ ਇਹੀ ਤਾਂ ਨਹੀਂ ਹੈਗਾ, ਜੀ ਵੀ ਹੋਣਗੇ, ਮੈਂਬਰ ਵੀ ਹੋਣਗੇ। ਹਾਲੇਲੂਇਆ। ਪਰ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਉਸ ਪਰਿਵਾਰ ਦੇ ਵਿੱਚ ਕੀ ਹੈ? ਏਕਤਾ ਨਹੀਂ ਹੈ। ਉਹ ਇੱਕ ਦੂਜੇ ਨੂੰ ਬੁਲਾਉਂਦੇ ਨਹੀਂ ਆ। ਕਿਸੇ ਦਾ ਮੂੰਹ ਕਿੱਧਰ ਨੂੰ ਆ, ਕਿਸੇ ਦਾ ਮੂੰਹ ਕਿੱਧਰ ਨੂੰ ਆ। ਹਾਲੇਲੂਇਆ। ਤਾਂ ਉਸ ਪਰਿਵਾਰ ਦੇ ਵਿੱਚ ਕਿਹੜੀ ਚੀਜ਼ ਦੀ ਕਮੀ ਆ ਕਿ ਉਹ ਪਰਿਵਾਰ ਸੰਪੂਰਨ ਹੋ ਜਾਵੇ? ਸ਼ਾਂਤੀ ਦੀ। ਹਾਲੇਲੂਇਆ। ਉਸ ਪਰਿਵਾਰ ਦੇ ਵਿੱਚ ਸ਼ਾਂਤੀ ਹੈ ਨਹੀਂ, ਪਰ ਸ਼ਾਂਤੀ ਦੀ ਕੀ ਆ? ਕਮੀ ਆ। ਹਾਲੇਲੂਇਆ। ਉਹਨਾਂ ਦੇ ਵਿੱਚ ਇੱਕ ਦੂਜੇ ਲਈ ਕੀ ਆ? ਨਫ਼ਰਤ ਆ, ਜਿਹਦੇ ਕਰਕੇ ਉਹ ਇਕੱਠੇ ਬੈਠ ਵੀ ਨਹੀਂ ਪਾਉਂਦੇ ਹੋਣੇ। ਇਕੱਠੇ ਬੈਠਦੇ ਹੋਣੇ, ਲੜਾਈ ਝਗੜਾ ਹੁੰਦਾ ਹੋਣਾ। ਲੜਾਈ ਝਗੜਾ ਕਿਉਂ ਹੁੰਦਾ? ਕਿਉਂਕਿ ਇੱਕ ਦੂਜੇ ਦੇ ਲਈ ਈਰਖਾ ਹੈ, ਨਫ਼ਰਤ ਹੈ। Hallelujah, hallelujah. ਅਸੀਂ ਪਰਮੇਸ਼ਵਰ ਦੇ ਕਲਾਮ ਦੇ ਵਿੱਚੋਂ ਆਤਮਾ ਦੇ ਨੌ ਫਲਾਂ ਬਾਰੇ ਪੜ੍ਹਦੇ ਹਾਂ ਪੜ੍ਹਦੇ ਹਾਂ ਪਹਿਲਾ ਫਲ ਕਿਹੜਾ? ਕਿਹੜਾ? ਹਾਂਜੀ, ਬੋਲੋ, ਕਿਹੜਾ? ਪ੍ਰੇਮ। ਸੋ ਅੱਜ ਦਾ ਜੋ ਟਾਈਟਲ ਹੈ, ਪ੍ਰੇਮ। ਹਾਲੇਲੂਇਆ। ਤਾਂ ਕਿ ਉਹ ਪਰਿਵਾਰ ਸੰਪੂਰਨ ਹੋ ਸਕੇ। ਆਮੇਨ, ਆਮੇਨ। ਆਤਮਾ ਦੇ ਕਿੰਨੇ ਫਲ ਹਨ? ਨੌ। ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਨਰਮਾਈ, ਭਲਾਈ, ਸੰਜਮ, ਵਫਾਦਾਰੀ। ਹਾਲੇਲੂਇਆ। ਤਾਂ ਅੱਜ ਆਪਾਂ ਸਿਰਫ ਪ੍ਰੇਮ ਦੇ ਉੱਤੇ ਡਿਸਕਸ ਕਰਨਾ, ਪ੍ਰੇਮ ਦੇ ਬਾਰੇ ਸਿੱਖਣਾ। ਪ੍ਰੇਮ ਸਭ ਤੋਂ ਉੱਤਮ ਹੈ। ਆਮੇਨ, ਆਮੇਨ। ਭਾਵੇਂ ਸਾਡੇ ਕੋਲ ਸਵਰਗੀ ਭਾਸ਼ਾਵਾਂ ਨੇ, ਭਾਵੇਂ ਸਾਡੇ ਕੋਲ ਭਵਿੱਖਬਾਣੀ ਦਾ ਵਰਦਾਨ ਹੈ, ਪ੍ਰਚਾਰ ਕਰਨ ਦਾ ਵਰਦਾਨ ਹੈ, ਆਰਾਧਕ ਹਾਂ, ਬਚਾਉਣ ਵਾਲੇ ਹਾਂ, ਪਰ ਸਾਡੇ ਵਿੱਚ ਜੇਕਰ ਪ੍ਰੇਮ ਨਹੀਂ ਹੈ ਤਾਂ ਉਹਨਾਂ ਚੀਜ਼ਾਂ ਦਾ ਕੋਈ ਵੀ ਮੁੱਲ ਨਹੀਂ ਹੈ। ਅੱਜ ਆਪਾਂ ਇਹੀ ਚੀਜ਼ਾਂ ਨੂੰ ਦੇਖਣਾ। ਹਾਲੇਲੂਇਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂਗੀ, ਪ੍ਰੇਮ ਤਿੰਨ ਤਰ੍ਹਾਂ ਦਾ ਹੈ।
ਹਾਲੇਲੂਇਆ। ਪ੍ਰੇਮ ਕਿੰਨੇ ਤਰ੍ਹਾਂ ਦਾ ਹੈ? ਤਿੰਨ। ਮੈਂ ਤੁਹਾਡੇ ਸਾਹਮਣੇ ਤਿੰਨ ਹੀ ਪੇਸ਼ ਕਰਾਂਗੀ। ਪਹਿਲਾ ਹੈ ਈਰੋਸ, ਬੋਲੋ ਈਰੋਸ, ਫੀਲੀਓ, ਤੀਜਾ ਹੈ ਅਗਾਪੇ। ਈਰੋਸ, ਫੀਲੀਓ, ਅਗਾਪੇ। ਸੋ ਅੱਜ ਆਪਾਂ ਜੋ ਪਰਮੇਸ਼ਵਰ ਦੇ ਕਲਾਮ 'ਚ ਜਿਹੜਾ ਲਵ ਦੇਖਣਾ, ਜਿਹੜਾ ਪ੍ਰੇਮ ਦੇਖਣਾ, ਉਹ ਹੈ ਅਗਾਪੇ। ਕਿਹੜਾ ਦੇਖਣਾ ਆਪਾਂ? ਅਗਾਪੇ ਪ੍ਰੇਮ। ਬੋਲੋ ਅਗਾਪੇ ਪ੍ਰੇਮ। ਅਗਾਪੇ, ਅਗਾਪੇ। ਅਗਾਪੇ ਦਾ ਅਰਥ ਹੈ ਈਸ਼ਵਰੀ ਪ੍ਰੇਮ। ਕਿਹੜਾ ਪ੍ਰੇਮ? ਈਸ਼ਵਰੀ ਪ੍ਰੇਮ, ਦੂਸਰਿਆਂ ਨੂੰ ਉੱਤਮ ਸਮਝਣ ਵਾਲਾ ਪ੍ਰੇਮ। ਹਾਲੇਲੂਇਆ। ਤੇ ਥੋੜਾ ਮੈਂ ਤੁਹਾਨੂੰ ਦੱਸਦੀ ਹਾਂ, ਜੋ ਆਪਾਂ ਈਰੋਸ ਬੋਲਿਆ ਸੀ, ਈਰੋਸ ਹੈ ਸ਼ਾਰੀਰਿਕ ਪ੍ਰੇਮ। ਕਿਹੜਾ ਹੈ? ਸ਼ਾਰੀਰਿਕ। ਇੱਕ ਬੋਲਿਆ ਫੀਲੀਓ, ਭਾਈਚਾਰੇ ਦਾ ਪ੍ਰੇਮ। ਆਪਾਂ ਡਿਸਕਸ ਕਰਨਾ ਅਗਾਪੇ। ਕਿਤੇ ਕਰਨਾ? ਅਗਾਪੇ। ਭਾਵ ਕਿ ਇੱਕ ਦੂਜੇ ਤੋਂ ਉੱਤਮ ਸਮਝਣਾ, ਦੂਸਰਿਆਂ ਨੂੰ ਉੱਤਮ ਸਮਝਣਾ, ਈਸ਼ਵਰੀ ਪ੍ਰੇਮ ਹੋਵੇ, ਬਲੀਦਾਨ ਵਾਲਾ ਪ੍ਰੇਮ ਹੋਵੇ। ਆਮੇਨ, ਆਮੇਨ। ਆਈਏ ਬਚਨ ਖੋਲਾਂਗੇ ਪਹਿਲਾ ਕੁਰਿੰਥੀਆਂ ਤੇਰਾਂ ਦੀ ਇੱਕ ਨੰਬਰ ਆਇਤ। ਪਹਿਲਾ ਕੁਰਿੰਥੀਆਂ ਤੇਰਾਂ ਦਾ ਇੱਕ ਨੰਬਰ ਆਇਤ।
ਭਾਵੇਂ ਮੈਂ ਮਨੁੱਖਾਂ ਅਤੇ ਸਵਰਗੀ ਦੂਤਾਂ ਦੀਆਂ ਬੋਲੀਆਂ ਬੋਲਾਂ।
ਹਾਂਜੀ।
ਹਾਲੇਲੂਇਆ। ਭਾਵੇਂ ਮੈਂ ਮਨੁੱਖਾਂ ਅਤੇ ਸੁਰਗੀ ਦੂਤਾਂ ਦੀਆਂ ਬੋਲੀਆਂ ਬੋਲਾਂ ਬੋਲਾਂ ਪਰ ਜੋ ਮੇਰੇ ਵਿੱਚ ਪ੍ਰੇਮ ਨਾ ਹੋਵੇ ਤਾਂ ਠਣ ਠਣ ਕਰਨ ਵਾਲਾ ਪਿੱਤਲ ਅਥਵਾ ਛਣ ਛਣ ਕਰਨ ਵਾਲੇ ਛੈਣੇ ਬਣਿਆ ਹਾਂ।
ਹਾਲੇਲੂਇਆ। ਹਾਲੇਲੂਇਆ। ਇੱਕ ਨੰਬਰ ਆਇਤ 'ਚ ਲਿਖਿਆ, ਭਾਵੇਂ ਮੈਂ ਮਨੁੱਖਾਂ ਤੇ ਸੁਰਗੀ ਦੂਤਾਂ ਦੀਆਂ ਬੋਲੀਆਂ ਬੋਲਾਂ, ਪਰ ਜੇ ਮੇਰੇ ਵਿੱਚ ਪ੍ਰੇਮ ਨਾ ਹੋਵੇ ਤਾਂ ਠਣ ਠਣ ਕਰਨ ਵਾਲਾ ਪਿੱਤਲ ਅਥਵਾ ਛਣ ਛਣ ਕਰਨ ਵਾਲੇ ਛੈਣੇ ਬਣਿਆ ਹਾਂ। ਹਾਲੇਲੂਇਆ। ਇੱਥੇ ਸੰਤ ਪੌਲਸ ਅਗਵਾਈ ਕਰ ਰਿਹਾ। ਕਿਹੜਾ ਸੰਤ ਅਗਵਾਈ ਕਰ ਰਿਹਾ? ਸੰਤ ਪੌਲਸ ਕੁਰਿੰਥੀਆਂ ਦੀ ਕਲੀਸਿਯਾ ਨੂੰ ਅਗਵਾਈ ਕਰ ਰਿਹਾ। ਅੱਜ ਅਸੀਂ ਵੀ ਇੱਕ ਕਲੀਸਿਯਾ ਦੇ ਰੂਪ ਦੇ ਵਿੱਚ ਬੈਠੇ ਹਾਂ। ਹਾਲੇਲੂਇਆ। ਪਰਮੇਸ਼ਵਰ ਦੇ ਵਚਨ ਸੱਚੇ ਆ, ਜਿਉਂਦੇ ਆ, ਕਦੇ ਵੀ ਟਲਦੇ ਨਹੀਂ ਆ। ਹਾਲੇਲੂਇਆ। ਅੱਜ ਇਸੇ ਵਚਨ ਤੋਂ ਜੋ ਸੰਤ ਪੌਲਸ ਨੇ ਸਾਡੇ ਲਈ ਵੀ ਲਿਖਿਆ, ਹਾਲੇਲੂਇਆ, ਅਸੀਂ ਇਹਦੇ ਵਿੱਚ ਅਗਵਾਈ ਨੂੰ ਲੈਣਾ ਗਾ। ਹਾਲੇਲੂਇਆ, ਹਾਲੇਲੂਇਆ। ਇੱਥੇ ਸੰਤ ਪੌਲਸ ਕੁਰਿੰਥੀਆਂ ਦੀ ਕਲੀਸਿਯਾ ਨੂੰ ਅਗਵਾਈ ਕਰ ਰਿਹਾ ਹੈ, ਪ੍ਰੇਮ ਦੇ ਬਾਰੇ ਦੱਸ ਰਿਹਾ ਕਿ ਜੇਕਰ ਮੈਂ ਸੁਰਗੀ ਦੂਤਾਂ ਵਾਲੀਆਂ ਬੋਲੀਆਂ ਬੋਲਾਂ ਪਰ ਮੇਰੇ ਵਿੱਚ ਪ੍ਰੇਮ ਨਾ ਹੋਵੇ, ਭਾਵ ਕਿ ਜੇਕਰ ਸਾਡੇ ਵਿੱਚ ਪਵਿੱਤਰ ਆਤਮਾ ਦੇ ਦਾਨ ਨੇ, ਵਰਦਾਨ ਨੇ, ਅਸੀਂ ਉਹ ਭਵਿੱਖਬਾਣੀਆਂ ਕਰ ਰਹੇ ਹਾਂ, ਬੋਲੀਆਂ ਬੋਲ ਰਹੇ ਹਾਂ, ਪਰ ਸਾਡੇ ਵਿੱਚ ਪ੍ਰੇਮ ਨਹੀਂ, ਤਾਂ ਉਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਆ। ਇੱਥੇ ਲਿਖਿਆ ਠਣ ਠਣ ਕਰਨ ਵਾਲਾ ਪਿੱਤਲ। ਹਾਲੇਲੂਇਆ। ਪਿੱਤਲ ਕੀ ਹੈ? ਇੱਕ ਬਰਤਨ ਨੂੰ ਦਰਸਾਉਂਦਾ ਹੈ। ਪਿੱਤਲ ਦਾ ਭਾਂਡਾ, ਚਾਹੇ ਅੱਜ ਆਪਾਂ ਦੇਖਦੇ ਹਾਂ ਸਟੀਲ ਦੇ ਭਾਂਡੇ ਆ। ਹਾਲੇਲੂਇਆ। ਉਸ ਸਮੇਂ ਦੇ ਵਿੱਚ ਪਿੱਤਲ ਨੂੰ ਜ਼ਿਕਰ ਕੀਤਾ ਗਿਆ ਵਾ। ਪਿੱਤਲ ਦੇ ਜੋ ਭਾਂਡੇ ਆ, ਜਦੋਂ ਥੱਲੇ ਡਿੱਗਦਾ ਉਹਦਾ ਕੀ ਆਉਂਦਾ ਹੈ?
ਆਵਾਜ਼ ਆਉਂਦੀ ਹੈ, ਖੜਕਾ ਹੁੰਦਾ ਹੈ, ਬੜਾ ਹੀ ਹਿਚਕਚਾਹਟ, ਮਤਲਬ ਜੋ ਆਪਾਂ ਸੁਣ ਨਹੀਂ ਸਕਦੇ। ਹਾਲੇਲੂਇਆ। ਜਦੋਂ ਭਾਂਡਾ ਲੇਡੀਜ਼ ਦੇ ਹੱਥੋਂ ਡਿੱਗਦਾ ਤਾਂ ਸਾਰੇ ਘਰ ਦੇ ਵਿੱਚ ਰੌਲਾ ਪੈਂਦਾ ਹੈ, ਭਾਂਡੇ ਸਿੱਟੇ ਜਾਂਦੀ ਆ। ਹਾਲੇਲੂਇਆ। ਮਤਲਬ ਖੜਕਦੇ ਨੇ ਭਾਂਡੇ, ਉਹ ਸਾਨੂੰ ਉਹ ਸਾਊਂਡ ਵਧੀਆ ਵੀ ਨਹੀਂ ਲੱਗਦੀ, ਤੇ ਜਿਹਦੇ ਹੱਥੋਂ ਡਿੱਗਦਾ ਉਹ ਵੀ ਐ ਘਬਰਾ ਜਾਂਦਾ, ਫਟਾਫਟ ਚੱਕ ਲਾ, ਖੜਕਾ ਬੰਦ ਹੋ ਜੇ। ਹਾਲੇਲੂਇਆ। ਇੱਥੇ ਪੌਲਸ ਨੇ ਲਿਖਿਆ, ਜੇਕਰ ਤੁਹਾਡੇ ਵਿੱਚ ਪ੍ਰੇਮ ਨਹੀਂ ਆ ਤਾਂ ਤੁਸੀਂ ਠਣ ਠਣ ਕਰਨ ਵਾਲਾ ਪਿੱਤਲ ਹੋ। ਤੁਸੀਂ ਉਹ ਭਾਂਡਾ ਹੋ ਜਿਹੜਾ ਖਾਲੀ ਹੈ, ਜਿਹੜਾ ਥੱਲੇ ਡਿੱਗਦਾ ਤੇ ਆਵਾਜ਼ ਕਰਦਾ। ਹਾਲੇਲੂਇਆ, ਹਾਲੇਲੂਇਆ। ਤੇ ਹੁਣ ਜਿਹੜੀ ਆਵਾਜ਼ ਆ ਉਹ ਭਾਂਡੇ ਦੇ ਆਕਾਰ ਤੇ ਵੀ ਨਿਰਭਰ ਕਰਦੀ ਆ। ਹਾਲੇਲੂਇਆ। ਜੇ ਜੇ- ਜੇਕਰ ਚਮਚਾ ਡਿੱਗਦਾ, ਉਹਦੀ ਸਾਊਂਡ ਕਈ ਕਿਹੋ ਜਿਹੀ ਹੋਏਗੀ? ਹਲਕੀ ਹੋਏਗੀ। ਕੌਲੀ ਡਿੱਗੇਗੀ, ਉਹਦੀ ਕਿਹੋ ਜਿਹੀ ਹੋਏਗੀ? ਉਹਦੀ ਥੋੜੀ ਜ਼ਿਆਦਾ ਹੋਏਗੀ। ਇਸ ਤਰ੍ਹਾਂ ਥਾਲ ਡਿੱਗੇਗਾ, ਉਹਦਾ ਸਾਊਂਡ ਕੀ ਹੋਏਗਾ? ਜ਼ਿਆਦਾ ਹੋਏਗਾ। ਹੁਣ ਤੁਸੀਂ ਦੇਖਣਾ ਕਿ ਤੁਸੀਂ ਕਿਹੜੇ ਪਿੱਤਲ ਵਾਲਾ ਭਾਂਡਾ ਹੋ ਕਿ ਕੋਈ ਵੀ ਨਹੀਂ ਹੋ। ਚੰਗਾ ਇਹ ਆ ਕਿ ਅਸੀਂ ਠਣ ਠਣ ਵਾਲੇ ਨਾ ਹੋਈਏ। ਸਾਡੇ ਵਿੱਚ ਕੀ ਹੋਵੇ? ਪ੍ਰੇਮ ਹੋਵੇ। ਪ੍ਰੇਮ ਕਿਉਂਕਿ ਕਰਕੇ ਸਭ ਤੋਂ ਕੀ ਹੈ? ਉੱਤਮ ਹੈ। ਪ੍ਰੇਮ ਦੇ ਨਾਲ ਹੀ ਸਭ ਕੁਝ ਸੋਹਣਾ ਲੱਗਦਾ ਹੈ। ਜਿਵੇਂ ਆਪਾਂ ਪ੍ਰੇਮ ਦੀ ਸਟਾਰਟਿੰਗ ਦੇ ਵਿੱਚ ਅਨਾਉਂਸਮੈਂਟ ਕੀਤੀ ਸੀ ਪਰਿਵਾਰ ਦੀ, ਕਿ ਪਰਿਵਾਰ 'ਚ ਕਿਸ ਚੀਜ਼ ਦੀ ਕਮੀ ਹੈ? ਪ੍ਰੇਮ ਦੀ। ਜਦੋਂ ਪ੍ਰੇਮ ਆ ਗਿਆ ਤਾਂ ਪਰਿਵਾਰ ਕੀ ਹੋ ਜਾਏਗਾ? ਸੰਪੂਰਨ। ਹਾਲੇਲੂਇਆ। ਦੋ ਨੰਬਰ ਆਇਤ ਨੂੰ ਪੜਾਂਗੇ।
ਹਾਲੇਲੂਇਆ।
ਹਾਲੇਲੂਇਆ। ਹਾਂਜੀ।
ਅਤੇ ਭਾਵੇਂ ਮੈਨੂੰ ਅਗੰਮ ਵਾਕ ਬੋਲਣਾ ਆਵੇ ਅਤੇ ਮੈਂ ਸਾਰਾ ਭੇਤ ਅਤੇ ਸਾਰਾ ਗਿਆਨ ਜਾਣਾਂ ਅਤੇ ਭਾਵੇਂ ਮੈਂ ਪੂਰੀ ਨਿਹਚਾ ਰੱਖਾਂ, ਅਜਿਹੀ ਭਾਈ ਪਹਾੜਾਂ ਨੂੰ ਹਟਾ ਦਿਆਂ, ਪਰ ਪ੍ਰੇਮ ਨਾ ਰੱਖਾਂ, ਮੈਂ ਕੁਝ ਵੀ ਨਹੀਂ।
ਹਾਂਜੀ। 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 ਹਾਂਜੀ।
ਅ- ਅਤੇ ਭਾਵੇਂ ਮੈਂ ਆਪਣਾ ਸਾਰਾ ਮਾਲ ਖਵਾਉਣ ਲਈ ਪੁੰਨ ਕਰ ਦਿਆਂ ਅਤੇ ਭਾ
ਬਸ ਬਸ, ਦੋ ਨੰਬਰ। ਭਾਵੇਂ ਮੈਨੂੰ ਅਗੰਮ ਵਾਕ ਬੋਲਣਾ ਆਵੇ, ਭਾਵੇਂ ਮੈਂ ਅਗੰਮ ਵਾਕ ਬੋਲਾਂ, ਮੈਂ ਭਵਿੱਖਬਾਣੀਆਂ ਕਰਾਂ, ਮੈਂ ਸਾਰਾ ਭੇਦ ਦੱਸਾਂ, ਗਿਆਨ ਬਾਰੇ ਜਾਣਾਂ, ਬਚਨ ਦੇ ਬਾਰੇ ਪੂਰਾ ਜਾਣਦਾ ਹੋਵਾਂ, ਪੂਰੀ ਨਿਹਚਾ ਵੀ ਰੱਖਾਂ। ਹੁਣ ਇੱਥੇ ਨਿਹਚਾ ਦੀ ਗੱਲ ਕੀਤੀ ਗਈ ਆ। ਆਪਾਂ ਬਾਰ-ਬਾਰ ਕਹਿੰਦੇ ਹਾਂ, ਨਿਹਚਾ ਰੱਖੋ, ਵਿਸ਼ਵਾਸ ਰੱਖੋ। ਇੱਥੇ ਲਿਖਿਆ ਭਾਵੇਂ ਤੁਸੀਂ ਨਿਹਚਾ ਵੀ ਰੱਖਦੇ ਹੋ ਕਿ ਪਹਾੜਾਂ ਨੂੰ ਹਟਾ ਦੇਣ ਵਾਲੀ ਨਿਹਚਾ ਹੋਵੇ, ਪਰ ਪ੍ਰੇਮ ਨਾ ਰੱਖਾਂ, ਮੈਂ ਕੁਝ ਵੀ ਨਹੀਂ। ਇੱਥੇ ਬਾਰ-ਬਾਰ ਪਤਰਸ ਕਹਿ ਪੌਲਸ ਕਹਿ ਰਿਹਾ, ਸੰਤ ਪੌਲਸ ਕਹਿ ਰਿਹਾ ਕਿ ਮੈਂ ਕੁਝ ਵੀ ਨਹੀਂ। ਹਾਲੇਲੂਇਆ। ਮੈਂ ਲੈ ਕੇ ਗੱਲ ਕਰ ਰਿਹਾ ਗਾ, ਕੀ ਲੈ ਕੇ? ਆਪਣੇ ਆਪ ਨੂੰ ਵਿੱਚ ਲੈ ਕੇ ਗੱਲ ਕਰ ਰਿਹਾ ਗਾ। ਮੈਂ ਅੱਜ ਬੋਲ ਰਹੀ ਹਾਂ, ਮੈਂ ਆਪਣੇ ਆਪ ਨੂੰ ਵਿੱਚ ਲੈ ਕੇ ਗੱਲ ਕਰ ਰਹੀ ਹਾਂ। ਹਾਲੇਲੂਇਆ। ਜੇਕਰ ਮੈਂ ਪ੍ਰੇਮ ਨਾ ਰੱਖਾਂ ਤਾਂ ਕੁਝ ਵੀ ਨਹੀਂ। ਭਾਵੇਂ ਮੈਨੂੰ ਵਚਨ ਦਾ ਪੂਰਾ ਗਿਆਨ ਹੋਵੇ, ਮੈਨੂੰ ਬੋਲਣਾ ਵੀ ਆਉਣਾ ਆਉਂਦਾ ਹੋਵੇ, ਮੈਨੂੰ ਆਰਾਧਨਾ ਕਰਨੀ ਆਉਂਦੀ ਹੋਵੇ, ਮੈਨੂੰ ਵਜਾਉਣਾ ਵੀ ਆਉਂਦਾ ਹੋਵੇ, ਸਾਰਾ ਕੁਝ ਕਰਨਾ ਆਉਂਦਾ ਹੋਵੇ, ਪਰ ਮੇਰੇ ਵਿੱਚ ਪ੍ਰੇਮ ਹੀ ਨਾ ਹੋਵੇ ਤਾਂ ਕੋਈ ਫਾਇਦਾ ਨਹੀਂ ਆ, ਕਿਉਂਕਿ ਕਰਕੇ ਪ੍ਰੇਮ ਸਭ ਤੋਂ ਉੱਤਮ ਹੈ। ਆਮੇਨ। ਹਾਂਜੀ, ਤਿੰਨ ਨੰਬਰ ਆਇਤ ਪੜਾਂਗੇ।
ਹਾਲੇਲੂਇਆ। ਅਤੇ ਭਾਵੇਂ ਮੈਂ ਆਪਣਾ ਸਾਰਾ ਮਾਲ ਖਵਾਉਣ ਲਈ ਪੁੰਨ ਕਰ ਦਿਆਂ ਅਤੇ ਭਾਵੇਂ ਮੈਂ ਆਪਣਾ ਸਰੀਰ ਸਾੜਨ ਲਈ ਦੇ ਦਿਆਂ, ਪਰ ਮੈਂ ਪ੍ਰੇਮ ਨਾ ਰੱਖਾਂ ਤਾਂ ਕੁਝ ਲਾਭ ਨਹੀਂ।
ਹਾਂਜੀ। ਹਾਂਜੀ।
ਪ੍ਰੇਮ ਧੀਰਜਵਾਨ ਅਤੇ ਕਿਰਪਾਲੂ ਹੈ।
ਹਾਂਜੀ ਹਾਂਜੀ ਤਿੰਨ ਨੰਬਰ ਆਇਤ ਆ, ਭਾਵੇਂ ਮੈਂ ਸਾਰਾ ਮਾਲ ਖਾਣ ਲਈ ਪੁੰਨ ਕਰ ਦੇਵਾਂ, ਮਤਲਬ ਮੈਂ ਇੰਨਾ ਦਾਨੀ ਹੋਵਾਂ ਕਿ ਮੈਂ ਮਾਲ ਮਤਲਬ ਪੁੰਨ ਕਰਨ ਵਾਲਾ ਹੋਵਾਂ, ਦਸਵੰਧ ਦੇਣ ਵਾਲਾ ਵੀ ਹੋਵਾਂ, ਸਾਰਾ ਕੁਝ ਕਰਨ ਵਾਲਾ ਹੋਵਾਂ, ਰਾਸ਼ਨ ਪੱਤਾ ਵੀ ਦੇਣ ਵਾਲਾ ਹੋਵਾਂ, ਗਰੀਬਾਂ ਨੂੰ ਜਾ ਕੇ ਖਵਾਉਣ ਵਾਲਾ ਵੀ ਹੋਵਾਂ, ਮੈਂ ਆਪਣਾ ਸਰੀਰ ਸੜਨ ਲਈ ਵੀ ਦੇ ਦੇਵਾਂ, ਪਰ ਪ੍ਰੇਮ ਨਾ ਰੱਖਾਂ, ਲਿਖਿਆ ਤਾਂ ਕੁਝ ਲਾਭ ਨਹੀਂ। ਹਾਲੇਲੂਇਆ। ਪਹਿਲਾਂ ਲਿਖਿਆ ਮੈਂ ਕੁਝ ਵੀ ਨਹੀਂ, ਹੁਣ ਲਿਖਿਆ ਕੁਝ ਲਾਭ ਨਹੀਂ। ਚਾਹੇ ਜਿੰਨਾ ਕੁਝ ਮਰਜ਼ੀ ਕਰ ਲਵੋ, ਫਿਰ ਕੋਈ ਲਾਭ ਨਹੀਂ। ਸਾਡੇ ਵਿੱਚ ਕੀ ਹੋਣਾ ਚਾਹੀਦਾ ਹੈ? ਪ੍ਰੇਮ, ਅਗਾਪੇ ਪ੍ਰੇਮ, ਪਰਮੇਸ਼ਵਰ ਦਾ ਪ੍ਰੇਮ, ਦੂਸਰਿਆਂ ਨੂੰ ਉੱਤਮ ਸਮਝਣ ਵਾਲਾ ਪ੍ਰੇਮ। ਹਾਲੇਲੂਇਆ। ਈਸ਼ਵਰੀ ਪ੍ਰੇਮ ਸਾਡੇ ਵਿੱਚ ਹੋਣਾ ਚਾਹੀਦਾ ਹੈ। ਹਾਲੇਲੂਇਆ। ਇੱਥੇ ਇੱਕ ਲਿਖਿਆ ਕਿ ਮੈਂ ਆਪਣਾ ਸਰੀਰ ਸੜਨ ਲਈ ਦੇ ਦਿਆਂ। ਹਾਲੇਲੂਇਆ। ਪੁਰਾਣੇ ਸਮੇਂ ਦੇ ਵਿੱਚ ਜਦੋਂ ਪ੍ਰਭੂ ਯਿਸੂ ਮਸੀਹ ਨੂੰ ਜਦੋਂ ਪੁਰਾਣੇ ਸਮੇਂ 'ਚ ਲੋਕ ਮੰਨਦੇ ਸੀ ਤਾਂ ਉਹਨਾਂ ਦਾ ਕੁਝ ਲੋਕ ਵਿਰੋਧ ਕਰਦੇ ਸੀ ਕਿ ਯਿਸੂ ਮਸੀਹ ਨੂੰ ਛੱਡ ਦੇਣ। ਹਾਲੇਲੂਇਆ। ਉਹਨਾਂ ਦੇ ਹੱਥ ਪੈਰ ਬੰਨ੍ਹ ਕੇ ਉਹਨਾਂ ਨੂੰ ਅੱਗ ਦੇ ਕੋਲ ਖੜਾ ਕੀਤਾ ਜਾਂਦਾ ਸੀ ਕਿ ਤੁਸੀਂ ਯਿਸੂ ਮਸੀਹ ਦਾ ਇਨਕਾਰ ਕਰੋ। ਹਾਲੇਲੂਇਆ। ਪਰ ਕਈ ਇਨਕਾਰ ਕਰ ਦਿੰਦੇ ਸੀ, ਕਈ ਨਹੀਂ ਕਰਦੇ ਸੀ। ਹਾਲੇਲੂਇਆ। ਉਹ ਸੜਨ ਤੱਕ ਵੀ ਕੀ ਆ, ਚਲੇ ਜਾਂਦੇ ਸੀਗੇ। ਹਾਲੇਲੂਇਆ, ਹਾਲੇਲੂਇਆ। ਹੁਣ ਇੱਥੇ ਲਿਖਿਆ ਜੇ ਤੁਸੀਂ ਸੜ ਵੀ ਜਾਵੋ, ਪ੍ਰੇਮ ਨਾ ਹੋਵੇ, ਫੇਰ ਵੀ ਕੋਈ ਫਾਇਦਾ ਨਹੀਂ ਆ। ਅਸੀਂ ਪੁਰਾਣੇ ਨਿਯਮ ਵਿੱਚ ਸਦਰਕ, ਮੇਸ਼ਕ, ਅਬਦਨਗੋ ਦੇ ਬਾਰੇ ਕਹਾਣੀ ਨੂੰ ਪੜ੍ਹਿਆ। ਹਾਲੇਲੂਇਆ। ਉਹਨਾਂ ਨੂੰ ਵੀ ਕਿਹਾ ਗਿਆ ਸੀ ਕਿ ਤੁਸੀਂ ਆਪਣੇ ਪਿਤਾ ਪਰਮੇਸ਼ਵਰ ਦੇ ਅੱਗੇ ਦੰਡਵਤ ਨਹੀਂ ਕਰਨਾ, ਤੁਸੀਂ ਅੰਨਿਆਂ ਦੇ ਅੱਗੇ ਦੰਡਵਤ ਕਰਨਾ। ਪਰ ਉਹਨਾਂ ਨੇ ਅੰਨਿਆ ਜਾਤੀ ਦੇ ਅੱਗੇ, ਜੋ ਦੂਸਰੇ ਜੋ ਦੇਵ ਦੇਵੀ ਦੇਵਤੇ ਸੀ, ਉਹਨਾਂ ਦੇ ਅੱਗੇ ਦੰਡਵਤ ਨਹੀਂ ਕੀਤਾ। ਉਹਨਾਂ ਨੇ ਆਪਣੇ ਪਿਤਾ ਪਰਮੇਸ਼ਵਰ ਨੂੰ ਵੀ ਉੱਪਰ ਰੱਖਿਆ। ਮਤਲਬ ਉਹਨਾਂ ਦੇ ਵਿੱਚ ਅਗਾਪੇ ਪ੍ਰੇਮ ਸੀ, ਉਹਨਾਂ ਦੇ ਵਿੱਚ ਪਰਮੇਸ਼ਵਰ ਦਾ ਪ੍ਰੇਮ ਸੀ, ਉਹਨਾਂ ਦੇ ਵਿੱਚ ਈਸ਼ਵਰੀ ਪ੍ਰੇਮ ਸੀ। ਹਾਲੇਲੂਇਆ। ਜਿਸ ਕਰਕੇ ਉਹਨਾਂ ਨੇ ਪਰਮੇਸ਼ਵਰ ਦਾ ਇਨਕਾਰ ਨਹੀਂ ਕੀਤਾ। ਉਹਨਾਂ ਨੂੰ ਬਲਦੀ ਅੱਗ ਦੀ ਭੱਠੀ ਦੇ ਵਿੱਚ ਸੁੱਟਿਆ ਵੀ ਗਿਆ, ਪਰ ਉਹਨਾਂ ਦਾ ਬਾਲ ਤੱਕ ਨਹੀਂ ਜਲਿਆ। ਆਮੀਨ। ਇਹ ਅਗਾਪੇ ਪ੍ਰੇਮ ਦੀ ਨਿਸ਼ਾਨੀ। ਹਾਲੇਲੂਇਆ, ਹਾਲੇਲੂਇਆ। ਬੋਲੀਏ ਅਗਾਪੇ ਪਰਮੇਸ਼ਵਰ, ਅਗਾਪੇ ਪ੍ਰੇਮ, ਪ੍ਰੇਮ ਪਰਮੇਸ਼ਵਰ ਹੈ। Hallelujah, hallelujah, hallelujah. ਹਾਂਜੀ, ਅੱਗੇ ਪੜਾਂਗੇ।
ਪ੍ਰੇਮ ਪੁਲਸ ਨਹੀਂ ਕਰਦਾ।
ਪ੍ਰੇਮ ਧੀਰਜਵਾਨ ਹੈ।
ਪ੍ਰੇਮ ਧੀਰਜਵਾਨ ਅਤੇ ਕਿਰਪਾਲੂ ਹੈ।
ਹਾਂਜੀ, ਪ੍ਰੇਮ। ਤਿੰਨਾਂ ਆਇਤਾਂ ਦੇ ਵਿੱਚ ਸੰਤ ਪੌਲਸ ਨੇ ਸਿਰਫ ਅਗਵਾਈ ਕੀਤੀ ਆ। ਕੀ ਕੀਤੀ ਆ?
ਅਗਵਾਈ। ਹੁਣ ਚਾਰ ਨੰਬਰ ਦੇ ਵਿੱਚ ਆ ਗਿਆ, ਪ੍ਰੇਮ ਕੀ ਹੈ? ਪ੍ਰੇਮ ਕੀ ਹੈ? ਪ੍ਰੇਮ ਧੀਰਜਵਾਨ ਹੈ ਅਤੇ ਕਿਰਪਾਲੂ ਹੈ। ਧੀਰਜਵਾਨ ਦਾ ਮਤਲਬ ਕੀ ਹੈ? ਧੀਰਜ ਦਾ ਮਤਲਬ ਜੋ ਰੁਕ ਜਾਂਦਾ ਹੈ, ਜੋ ਵੇਟ ਕਰਦਾ ਹੈ, ਜੋ ਇੰਤਜ਼ਾਰ ਕਰਦਾ ਹੈ, ਜੋ ਕਾਹਲੀ ਨਹੀਂ ਮਚਾਉਂਦਾ। ਹਾਲੇਲੂਇਆ। ਕੀ ਕਰਦਾ ਹੈ? ਧੀਰਜ ਰੱਖਦਾ ਹੈ। ਆਪਾਂ ਲਗਾਤਾਰ ਪਰਮੇਸ਼ਰ ਦੇ ਅੱਗੇ, ਪਰਮੇਸ਼ਰ ਸਾਨੂੰ ਦੁਆਵਾਂ ਕਰਦੇ ਹਾਂ, ਪ੍ਰਾਰਥਨਾਵਾਂ ਕਰਦੇ ਹਾਂ, ਪਰ ਦੂਸਰਿਆਂ ਦੀਆਂ ਗੱਲਾਂ, ਨੈਗੇਟਿਵ ਗੱਲਾਂ ਸੁਣ ਕੇ ਅਸੀਂ ਡੋਲ ਜਾਂਦੇ ਹਾਂ। ਉਦੋਂ ਸਾਡਾ ਧੀਰਜ ਹਿੱਲ ਜਾਂਦਾ, ਫਿਰ ਸਾਡੇ ਵਿੱਚੋਂ ਧੀਰਜ ਨਹੀਂ ਹੈਗਾ। ਪਰ ਪਰਮੇਸ਼ਰ ਦਾ ਅਗਾਪੇ ਪ੍ਰੇਮ ਕੀ ਹੈ? ਧੀਰਜਵਾਨ ਹੈ। ਅਸੀਂ ਧੀਰਜਵਾਨ ਹੋਣਾ, ਸਾਡੇ ਵਿੱਚੋਂ ਪਰਮੇਸ਼ਰ ਦਾ ਜੋ ਅਗਾਪੇ ਪ੍ਰੇਮ ਹੈ, ਉਹ ਫਲ ਹੋਣਾ, ਧੀਰਜਵਾਨ। ਅੱਗੇ ਲਿਖਿਆ ਕਿਰਪਾਲੂ ਹੈ। ਹੋਰ ਕੀ ਹੈ? ਕਿਰਪਾਲੂ ਹੈ। ਪ੍ਰੇਮ ਕੀ ਹੈ? ਧੀਰਜਵਾਨ ਤੇ ਕਿਰਪਾਲੂ ਹੈ। ਕਿਰਪਾਲੂ ਦਾ ਮਤਲਬ ਜੋ ਦੂਸਰਿਆਂ ਦੀ ਚਿੰਤਾ ਕਰਦਾ, ਦੂਜਿਆਂ ਦੀ ਫਿਕਰ ਕਰਦਾ, ਦੂਜਿਆਂ ਨੂੰ ਦੇਣ ਦੇ ਬਾਰੇ ਸੋਚਦਾ, ਦੂਸਰਿਆਂ ਦੀ ਹੈਲਪ ਕਰਨ ਦੇ ਬਾਰੇ ਸੋਚਦਾ। ਹਾਲੇਲੂਇਆ। ਦੂਜਿਆਂ ਦਾ ਖਿਆਲ ਰੱਖਦਾ, ਉਹ ਹੈ ਕਿਰਪਾਲੂ। ਹਾਲੇਲੂਇਆ। ਤਾਂ ਅਸੀਂ ਚੈੱਕ ਕਰਨਾ, ਸਾਡੇ ਵਿੱਚ ਪਰਮੇਸ਼ਵਰ ਦਾ ਅਗਾਪੇ ਪ੍ਰੇਮ ਦਾ ਧੀਰਜ ਤੇ ਕਿਰਪਾ ਹੈ। ਅਸੀਂ ਕਿਰਪਾਲੂ ਲੋਕ ਹੋਣੇ ਚਾਹੀਦੇ ਆ। ਸਾਡੇ ਵਿੱਚ ਪਰ ਦੂਸਰਿਆਂ ਦੇ ਲਈ ਕਿਰਪਾ ਹੋਣੀ ਚਾਹੀਦੀ ਆ। ਆਮੇਨ, ਆਮੇਨ। ਹਾਂਜੀ, ਨੈਕਸਟ ਪੜਾਂਗੇ।
ਪ੍ਰੇਮ ਖੁੰਨਸ ਨਹੀਂ ਕਰਦਾ।
ਹਾਂਜੀ।
ਪ੍ਰੇਮ ਫੁੱਲਦਾ ਨਹੀਂ।
ਹਾਂਜੀ।
ਪ੍ਰੇਮ ਫੂੰ ਫੂੰ ਨਹੀਂ ਕਰਦਾ।
ਹਾਂਜੀ।
ਕੁਚੱਜਿਆ ਨਹੀਂ ਕਰਦਾ।
ਹਾਂਜੀ।
ਆਪ ਸਵਾਰਥੀ ਨਹੀਂ, ਚਿੜਦਾ ਨਹੀਂ।
ਹਾਂਜੀ।
ਨਹੀਂ, ਅ, ਆਪ ਸਵਾਰਥੀ, ਚਿੜਦਾ ਨਹੀਂ, ਬੁਰਾ ਨਹੀਂ ਮੰਨਦਾ।
ਚਿੜਦਾ ਨਹੀਂ। ਹਾਂਜੀ। ਹਾਂਜੀ, ਬਸ।
ਹਾਲੇਲੂਇਆ।
ਤਿੰਨ ਵਰਸਸ ਤੇ ਆਪਾਂ ਦੇਖਿਆ, ਪੌ- ਸੰਤ ਪੌਲਸ ਨੇ ਦੱਸਿਆ, ਪਹਿਲਾਂ ਪ੍ਰੇਮ ਦੀ ਅਗਵਾਈ ਕੀਤੀ ਆ। ਹਾਲੇਲੂਇਆ। ਚਾਰ ਨੰਬਰ ਵਰਸ ਦੇ ਵਿੱਚ ਦੇਖਿਆ ਪਰ ਪ੍ਰੇਮ ਕੀ ਹੈ? ਧੀਰਜਵਾਨ ਤੇ ਕਿਰਪਾਲੂ। ਹੁਣ ਅੱਗੇ ਦੇਖਦੇ ਹਾਂ ਪ੍ਰੇਮ ਕੀ ਕੀ ਨਹੀਂ ਹੈ। ਹਾਲੇਲੂਇਆ। ਕੀ ਕੀ ਨਹੀਂ ਹੈ। ਪਹਿਲਾਂ ਲਿਖਿਆ ਪ੍ਰੇਮ ਖੁੰਨਸ ਨਹੀਂ ਕਰਦਾ, ਭਾਵ ਕਿ ਇੱਕ ਦੂਜੇ ਦੇ ਮੁਕੱਦਮੇਬਾਜ਼ੀਆਂ ਨਹੀਂ ਕਰਦੇ, ਗਰੁੱਪਿਜ਼ਮ ਨਹੀਂ ਕਰਦੇ। ਹਾਲੇਲੂਇਆ। ਕਈ ਵਾਰ ਬੰਦੇ ਦੇ ਵੱਡੀ ਭੀੜ ਦੇ ਵਿੱਚ ਜੇਕਰ ਇੱਕ ਭੈਣ ਦੋ ਭੈਣਾਂ ਦੇ ਵਿੱਚ ਅਣਬਣ ਹੋ ਜਾਵੇ ਜਾਂ ਭਾਈਆਂ ਦੇ ਵਿੱਚ, ਭਾਈਆਂ 'ਚ ਚਲੋ ਬਹੁਤ ਘੱਟ ਹੁੰਦਾ, ਲੇਡੀਜ਼ ਦੇ ਵਿੱਚ ਜ਼ਿਆਦਾ ਹੁੰਦਾ। ਹਾਲੇਲੂਇਆ। ਅਣਬਣ ਹੋ ਜਾਏ, ਗਰੁੱਪ ਬਣਾਉਣਾ ਸ਼ੁਰੂ ਕਰ ਦਿੰਦੇ, ਉਹਨੂੰ ਨਹੀਂ ਬੁਲਾਉਣਾ, ਹਨਾ, ਉਹਨੇ ਮੈਨੂੰ ਇਹ ਗੱਲ ਕਹੀ ਆ, ਹੁਣ ਆਪਾਂ ਏਕਾ ਕਰ ਲੈਣਾ, ਹੁਣ ਆਪਾਂ ਉਹਨੂੰ ਬੁਲਾਉਣਾ ਨਹੀਂ। ਇਹ ਪ੍ਰੇਮ ਹੈ? ਨਹੀਂ। ਸਾਡੇ ਵਿੱਚ ਕੋਈ ਵੀ ਕਲੀਸਿਆ ਦਾ ਨਵਾਂ ਮੈਂਬਰ, ਉਹਨਾਂ ਨੂੰ ਭੱਜ ਕੇ ਬੁਲਾਓ। ਤੁਹਾਡੇ ਵਿੱਚ ਅਗਾਪੇ ਪ੍ਰੇਮ ਹੋਣਾ ਚਾਹੀਦਾ। ਹਾਂਜੀ ਭੈਣ ਜੀ, ਕਿਵੇਂ ਹੋ, ਕੀ ਹਾਲ ਆ ਤੁਹਾਡਾ, ਕੀ ਸਮੱਸਿਆ, ਪਰਮੇਸ਼ਵਰ ਤੁਹਾਡਾ ਹੱਲ ਕਰੇਗਾ। Hallelujah, hallelujah. ਪ੍ਰੇਮ ਫੁੱਲਦਾ ਨਹੀਂ, ਪ੍ਰੇਮ ਫੂ ਫੂ ਨਹੀਂ ਕਰਦਾ, ਉਹ ਆਪਣੀ ਵਡਿਆਈ ਨਹੀਂ ਕਰਦਾ, ਮੈਂ ਮੈਂ ਨਹੀਂ ਕਰਦਾ, ਆਪਣਾ ਆਪਣਾ ਨਹੀਂ ਕਰਦਾ। Hallelujah, hallelujah. ਕਈ ਇਨਸਾਨ ਪ੍ਰਸ਼ੰਸਾ ਦੇ ਪਾਤਰ ਹੁੰਦੇ ਆ ਕਿ ਉਹਨਾਂ ਨੂੰ ਥੋੜਾ ਜਿਹਾ ਪੰਪ ਦੇਣ ਦੀ ਲੋੜ ਆ। ਹਾਲੇਲੂਇਆ। ਥੋੜੀ ਜਿਹੀ ਪ੍ਰਸ਼ੰਸਾ ਕੀਤੀ, ਐਵੇਂ ਉੱਡ ਜਾਂਦੇ ਆ, ਫੂ ਫੂ ਕਰਦਾ ਕਿ ਮੈਨੂੰ ਉਹਨੇ ਐਵੇਂ ਕਹਿਤਾ, ਮੈਨੂੰ ਉਹਨੇ ਕਿਹਾ ਇੰਨਾ ਵਧੀਆ ਬੋਲੀ ਆ। ਹਾਲੇਲੂਇਆ। ਇੰਨਾ ਸੋਹਣਾ ਸੂਟ ਪਾਇਆ। ਹਾਲੇਲੂਇਆ। ਉਹ ਫੂ ਫੂ ਨਹੀਂ ਕਰਦਾ। ਹਾਲੇਲੂਇਆ। ਜੇਕਰ ਪਰਮੇਸ਼ਰ ਨੇ ਤੁਹਾਨੂੰ ਆਤਮਿਕ ਦਾਨ ਦਿੱਤਾ, ਅਸੀਂ ਫੂ ਫੂ ਨਹੀਂ ਕਰਨਾ। ਸਾਡੇ ਵਿੱਚ ਪ੍ਰੇਮ ਹੋ ਕੇ, ਉਹ ਅਗਾਪੇ ਪ੍ਰੇਮ ਹੋ ਕੇ ਅਸੀਂ ਸਹੀ ਇਸਤੇਮਾਲ ਕਰਨਾ। ਆਮੇਨ, ਅੱਗੇ ਲਿਖਿਆ, ਕੁਚੱਜਿਆ ਨਹੀਂ ਕਰਦਾ, ਆਪ ਸਵਾਰਥੀ ਨਹੀਂ, ਚਿੜਦਾ ਨਹੀਂ, ਬੁਰਾ ਨਹੀਂ ਮੰਨਦਾ। ਹਾਲੇਲੂਇਆ। ਸਵਾਰਥੀ ਨਹੀਂ, ਪ੍ਰੇਮ ਦੇ ਵਿੱਚ ਕੋਈ ਸਵਾਰਥ ਨਹੀਂ ਹੁੰਦਾ, ਪ੍ਰੇਮ ਐ ਸਾਫ਼ ਸੁਥਰਾ ਹੁੰਦਾ। ਸਭ ਤੋਂ ਵੱਡੀ ਉਦਾਹਰਣ ਹੈ ਧੰਨ ਸੁਆਮੀ ਸਤਿਗੁਰ ਪ੍ਰਭੂ ਯੀਸ਼ੂ ਮਸੀਹ, ਜਿਹਨੇ ਕਿੰਨਾ ਹੀ ਵੱਡਾ ਪਿਆਰ ਕੀਤਾ ਸਾਨੂੰ। ਹਾਲੇਲੂਇਆ। ਜਗਤ ਦੇ ਵਿੱਚ ਕੋਈ ਅਜਿਹਾ ਪਿਆਰ ਨਹੀਂ ਹੈਗਾ ਜਿਹੜਾ ਯੀਸ਼ੂ ਮਸੀਹ ਨੇ ਪਿਆਰ ਕੀਤਾ। ਯੀਸ਼ੂ ਮਸੀਹ ਨੇ ਪਾਪੀਆਂ ਨੂੰ ਪਿਆਰ ਕੀਤਾ। ਉਹਦੇ ਵਿੱਚ ਕੋਈ ਵੀ ਲੋਭ ਨਹੀਂ ਸੀ ਕਿ ਮੈਨੂੰ ਕੁਝ ਆ ਮਿਲ ਜੂਗਾ, ਪਰਮੇਸ਼ਰ ਵੱਲੋਂ ਮੈਨੂੰ ਕੋਈ ਇਨਾਮ ਮਿਲੂਗਾ। ਨਹੀਂ, ਉਹਨਾਂ ਦੇ ਅੰਦਰ ਬੋਝ ਸੀ ਕਿ ਜਿਹੜੇ ਭਾਰ ਹੇਠ ਦੱਬੇ ਹੋਏ ਲੋਕ ਆ, ਮੈਂ ਇਹਨਾਂ ਨੂੰ ਬਚਾਉਣਾ ਗਾ। ਹਾਲੇਲੂਇਆ। ਉਹਨਾਂ ਨੇ ਸਾਰਾ ਬੋਝ ਆਪਣੇ ਉੱਤੇ ਚੁੱਕ ਲਿਆ। ਹਾਲੇਲੂਇਆ। ਲਿਖਿਆ ਚਿੜਦਾ ਨਹੀਂ, ਪ੍ਰੇਮ ਕਦੇ ਵੀ ਚਿੜਦਾ ਨਹੀਂ। ਜਿਸ ਇਨਸਾਨ 'ਚ ਪ੍ਰੇਮ ਹੈ ਉਹ ਚਿੜਦਾ ਨਹੀਂ, ਸਾਰਾ ਦਿਨ ਚਿੜਚਿੜ ਨਹੀਂ ਕਰਦਾ, ਬੁਰਾ ਨਹੀਂ ਮੰਨਦਾ। ਹਾਲੇਲੂਇਆ। ਇਹ ਤਾਂ ਸਭ ਤੋਂ ਵੱਡਾ ਫਾਲਟ ਆਪਣੇ 'ਚ। ਆਪਾਂ ਨੂੰ ਕੋਈ ਵੀ ਕੋਈ ਗੱਲ ਕਹਿ ਦੇ, ਆਪਾਂ ਕੀ ਕਰਦੇ ਆ, ਉਹਦੀ ਬੁਰਾ ਮੰਨਦੇ ਆ, ਮੈਨੂੰ ਐਵੇਂ ਕਹਿ ਕਿਵੇਂ ਦਿੱਤਾ। ਹਾਲੇਲੂਇਆ। ਪਰ ਸਾਡੇ ਵਿੱਚ ਪਰਮੇਸ਼ਵਰ ਦਾ ਕੀ ਆ, ਆਪਾਂ ਕਹਿੰਦੇ ਆ ਪ੍ਰੇਮ ਦਾ ਵਚਨ ਬਹੁਤ ਪੜ੍ਹਿਆ, ਬ- ਬੜੇ ਰੱਟੇ ਲਗਾਏ ਹੋਏ ਆ। ਹਾਲੇਲੂਇਆ। ਤੇ ਇਹ ਮੈਂ ਸਿਰਫ ਤੁਹਾਨੂੰ ਨਹੀਂ ਕਹਿ ਰਹੀ, ਮੈਂ ਆਪਣੇ ਆਪ ਤੇ ਵੀ ਲਗਾ ਰਹੀ ਹਾਂ ਇਹ ਵਚਨ। ਹਾਲੇਲੂਇਆ। ਅਸੀਂ ਆਪਣੇ ਵਿੱਚ ਪ੍ਰੇਮ ਲੈਣਾ ਹਨਾ, ਕਿਉਂਕਿ ਅਸੀਂ ਮਸੀਹ 'ਚ ਦੌੜ ਰਹੇ ਹਾਂ ਤੇ ਪ੍ਰਭੂ ਦੇ ਵਿੱਚ ਜੇਕਰ ਦੌੜ ਰਹੇ ਹਾਂ, ਪ੍ਰੇਮ ਨਹੀਂ ਤਾਂ ਸਭ ਕੁਝ ਵਿਅਰਥ ਆ, ਕਿਉਂਕਿ ਵਚਨ 'ਚ ਲਿਖਿਆ ਇਹ। ਹਾਲੇਲੂਇਆ। ਅੱਗੇ ਪੜ੍ਹੀਏ।
ਹਾਲੇਲੂਇਆ। ਉਹ ਕੁਧਰਮ ਤੋਂ ਆਨੰਦ ਨਹੀਂ ਹੁੰਦਾ, ਸਗੋਂ ਸੱਚਾਈ ਨਾਲ ਆਨੰਦ ਹੁੰਦਾ ਹੈ।
ਹਾਂਜੀ। ਹਾਂਜੀ।
ਸਭ ਕੁਝ ਝੱਲ ਲੈਂਦਾ, ਸਭਨਾਂ ਗੱਲਾਂ ਦੀ ਪ੍ਰਤੀਤ ਕਰਦਾ, ਸਭਨਾਂ ਗੱਲਾਂ ਦੀ ਆਸ ਰੱਖਦਾ, ਸਭ ਕੁਝ ਸਹਿ ਲੈਂਦਾ।
ਹਾਂਜੀ। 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 ਉਹ ਕੁਧਰਮ ਤੋਂ ਆਨੰਦ ਨਹੀਂ ਹੁੰਦਾ। ਹਾਲੇਲੂਇਆ। ਮਤਲਬ ਜੇਕਰ ਸਾਡੇ ਸਾਹਮਣੇ ਕੁਝ ਬੁਰਾ ਹੋ ਰਿਹਾ, ਅਸੀਂ ਉਹਦੇ ਤੋਂ ਆਨੰਦਿਤ ਨਹੀਂ ਹੋਵਾਂਗੇ। ਅਸੀਂ ਉਹ- ਉਹ- ਉਹਦੇ ਬਾਰੇ ਕੀ ਸੋਚਾਂਗੇ ਕਿ ਨਹੀਂ, ਇਹ ਸਹੀ ਨਹੀਂ ਆ, ਅਸੀਂ ਸਹੀ ਦਾ ਸਾਥ ਦੇਵਾਂਗੇ। ਆਮੀਨ। ਲਿਖਿਆ ਫਿਰ, ਸਗੋਂ ਸੱਚਾਈ ਨਾਲ ਆਨੰਦ ਹੁੰਦਾ ਹੈ। ਸਾਡੇ ਵਿੱਚ ਕੀ ਹੋਣੀ ਚਾਹੀਦੀ ਆ? ਸੱਚਾਈ। ਪ੍ਰੇਮ ਦੇ ਨਾਲ ਹੀ ਅੰਦਰ ਅਸੀਂ ਸੱਚਾਈ ਦੇ ਵਿੱਚ ਹੋ ਸਕਦੇ ਆ। ਜੇਕਰ ਸਾਡੇ ਵਿੱਚ ਪ੍ਰੇਮ ਨਹੀਂ, ਹਾਲੇਲੂਇਆ, ਫਿਰ ਸੱਚਾਈ ਵੀ ਨਹੀਂ ਹੈਗੀ, ਫਿਰ ਅਸੀਂ ਝੂਠ ਵੀ ਬੋਲਦੇ ਹੋਵਾਂਗੇ। ਹਾਲੇਲੂਇਆ, ਹਾਲੇਲੂਇਆ। ਕਈ ਵਾਰ ਅਸੀਂ ਛੋਟੇ ਛੋਟੇ ਝੂਠ ਬੋਲ ਦਿੰਦੇ ਹਾਂ ਤੇ ਉਹ ਇੰਨਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਕੀ ਆ, ਪਹਾੜ ਬਣ ਜਾਂਦੇ ਆ। ਹਾਲੇਲੂਇਆ। ਸਾਨੂੰ ਹਮੇਸ਼ਾ ਸੱਚਾਈ ਦੇ ਵਿੱਚ ਰਹਿਣਾ। ਹਾਲੇਲੂਇਆ। ਸੱਚਾਈ ਦੇ ਵਿੱਚ ਹੀ ਆਨੰਦ ਰਹਿਣਾ। ਅੱਗੇ ਲਿਖਿਆ, ਸਭ ਕੁਝ ਝੱਲ ਲੈਂਦਾ ਹੈ, ਸਭਨਾਂ ਗੱਲਾਂ ਦੀ ਪ੍ਰਤੀਤ ਕਰਦਾ ਹੈ, ਸਭਨਾਂ ਗੱਲਾਂ ਦੀ ਆਸ ਰੱਖਦਾ ਹੈ, ਸਭ ਕੁਝ ਸਹਿ ਲੈਂਦਾ ਹੈ। ਇਹ ਪ੍ਰੇਮ ਦੀਆਂ ਖੂਬੀਆਂ ਨੇ। ਹਾਲੇਲੂਇਆ। ਆਪਾਂ ਦੇਖ ਰਹੇ ਸਾਡੇ ਵਿੱਚ ਖੂਬੀਆਂ ਹੈਗੀਆਂ ਨੇ। ਆਮੀਨ। ਹਾਲੇਲੂਇਆ, ਹਾਲੇਲੂਇਆ। ਤਾਂ ਯੋਹੰਨਾ ਚਾਰ ਦੇ ਇੱਕ ਚ ਵੀ ਲਿਖਿਆ, ਪਰਮੇਸ਼ਵਰ ਪ੍ਰੇਮ ਹੈ। ਕੀ ਹੈ? ਪਰਮੇਸ਼ਵਰ ਪ੍ਰੇਮ ਹੈ। ਜੇਕਰ ਸਾਡੇ ਵਿੱਚ ਪ੍ਰੇਮ ਹੈ ਤਾਂ ਸਾਡੇ ਵਿੱਚ ਕਿਹਦਾ ਰੂਪ ਆਏਗਾ? ਪਰਮੇਸ਼ਵਰ ਦਾ। ਉਹਦੇ ਨਾਲ ਸਾਡਾ ਇਹ- ਮਤਲਬ ਇੱਕ ਇਕਾ ਏਕਾ ਹੋਏਗਾ। ਹਾਲੇਲੂਇਆ। ਸਾਡੀ ਧੁਰ ਉਹਦੇ ਨਾਲ ਹੋਵੇਗੀ। ਅਸੀਂ ਜਿੱਥੇ ਖੜਾਂਗੇ, ਮਤਲਬ ਉੱਥੇ ਇਫੈਕਟ ਹੋਏਗਾ, ਪਰਮੇਸ਼ਵਰ ਦਾ ਇਫੈਕਟ ਹੋਏਗਾ, ਪ੍ਰਭਾਵ ਹੋਏਗਾ ਕਿ ਨਹੀਂ, ਇਹਦੇ ਵਿੱਚ ਕੋਈ ਗੁਣ ਆ, ਇਹਦੇ ਵਿੱਚ ਪ੍ਰੇਮ ਆ ਪਰਮੇਸ਼ਵਰ ਦਾ। ਆਮੀਨ। ਪਰਮੇਸ਼ਵਰ ਸਾਨੂੰ ਅਨਕੰਡੀਸ਼ਨਲ ਲਵ ਕਰਦਾ, ਸਾਨੂੰ ਮਤਲਬ ਇੰਨਾ ਵੱਡਾ ਪਿਆਰ ਕਰਦਾ ਜੋ ਕਿਸੇ ਨੇ ਨਹੀਂ ਕੀਤਾ। ਹਾਲੇਲੂਇਆ। ਸਭ ਤੋਂ ਵੱਡਾ ਪਿਆਰ, ਅਨੋਖਾ ਪਿਆਰ, ਅਗਾਪੇ ਪਿਆਰ। ਆਮੀਨ। ਹਾਲੇਲੂਇਆ। ਹੁਣ ਆਪਾਂ ਪੜਾਂਗੇ ਵਰਸ ਬਾਰਾਂ, ਬਾਰਾਂ ਨੰਬਰ ਆਇਤ।
ਇਸ ਵੇਲੇ ਤਾਂ ਅਸੀਂ ਸੀਸੇ ਵਿੱਚ ਧੁੰਦਲਾ ਜਿਹਾ ਵੇਖਦੇ ਹਾਂ, ਪਰ ਉਸ ਵੇਲੇ ਰੂਬਰੂ ਵੇਖਾਂਗੇ।
ਹਾਂਜੀ ਹਾਂਜੀ ਹਾਂਜੀ। ਇੱਥੇ ਹੁਣ ਸੰਤ ਪੌਲਸ ਲਿਖਦਾ ਕਿ ਇਸ ਸਮੇਂ ਅਸੀਂ ਧੁੰਦਲਾ ਜਿਹਾ ਵੇਖਦੇ ਹਾਂ। ਕਿਹਦੇ ਵਿੱਚ? ਕਿਹਦੇ ਵਿੱਚ ਦੇਖਦੇ ਆ? ਸ਼ੀਸ਼ੇ ਦੇ ਵਿੱਚ। ਪਰ ਅੱਜ ਸਭ ਜੋ ਅੱਜ ਦੇ ਸਮੇਂ ਦੇ ਸ਼ੀਸ਼ੇ ਨੇ, ਉਦਾਂ ਦੇ ਸ਼ੀਸ਼ੇ ਉਸ ਸਮੇਂ ਦੇ ਵਿੱਚ ਨਹੀਂ ਸੀਗੇ। ਉਸ ਸਮੇਂ ਦੇ ਵਿੱਚ ਸ਼ੀਸ਼ੇ ਕਿਹੜੇ ਹੁੰਦੇ ਸੀ? ਤਾਂਬੇ ਜਾਂ ਪਿੱਤਲ ਨੂੰ ਰਗੜ ਕੇ, ਉਹਦੀ ਘਸਾਈ ਕਰਕੇ ਉਹਦੇ ਇੱਕ ਸ਼ਾਈਨ ਲਾਇਆ ਜਾਂਦਾ ਸੀ ਤਾਂ ਕਿ ਉਹਦੇ ਵਿੱਚ ਉਹ ਆਪਣਾ ਕੀ ਦੇਖ ਸਕਣ? ਸ਼ਕਲ ਦੇਖ ਸਕਣ, ਆਪਣਾ ਰੂਪ ਆਕਾਰ ਦੇਖ ਸਕਣ। ਹਾਲੇਲੂਇਆ। ਤਾਂ ਹੀ ਇੱਥੇ ਲਿਖਿਆ ਕਿ ਹੁਣ ਅਸੀਂ ਸ਼ੀਸ਼ੇ ਵਿੱਚ ਧੁੰਦਲਾ ਵੇਖਦੇ ਹਾਂ। ਹਾਲੇਲੂਇਆ। ਪਰ ਇਹਦਾ ਇੱਕ ਆਤਮਿਕ ਰੀਜ਼ਨ ਆ। ਪੌਲਸ ਨੇ ਇਹ ਗੱਲ ਕਿਉਂ ਕਹੀ ਆ? ਇਹਦੇ ਪਿੱਛੇ ਇੱਕ ਬਹੁਤ ਵੱਡਾ ਰੀਜ਼ਨ ਆ। ਲਿਖਿਆ ਕਿ ਸ਼ੀਸ਼ੇ ਵਿੱਚ ਧੁੰਦਲਾ ਜਿਹਾ ਵੇਖਦੇ ਹਾਂ, ਪਰ ਉਸ ਵੇਲੇ ਰੂਬਰੂ ਵੇਖਾਂਗੇ। ਹਾਲੇਲੂਇਆ। ਇਹਦਾ ਕੀ ਮਤਲਬ ਆ ਕਿ ਜਦੋਂ ਅਸੀਂ ਯਿਸੂ ਮਸੀਹ ਦੀ ਦੌੜ ਦੇ ਵਿੱਚ ਦੌੜ ਰਹੇ ਹਾਂ, ਸਾਡਾ ਇੱਕ ਵਿਸ਼ਵਾਸ ਹੈ ਕਿ ਯਿਸੂ ਮਸੀਹ ਨੇ ਆਉਣਾ, ਬੱਦਲਾਂ ਤੇ ਸਾਨੂੰ ਨਾਲ ਲੈ ਕੇ ਜਾਣਾ, ਸਵਰਗ ਦੇ ਵਿੱਚ ਲੈ ਕੇ ਜਾਣਾ, ਅਸੀਂ ਉੱਥੇ ਯਿਸੂ ਮਸੀਹ ਨੂੰ ਕੀ ਦੇਖਾਂਗੇ? ਰੂਬਰੂ ਵੇਖਾਂਗੇ। ਭਾਵੇਂ ਅਸੀਂ ਅੱਜ ਧੁੰਦਲਾ ਜਿਹਾ ਦੇਖਦੇ ਹਾਂ, ਪਰ ਉਹ ਸਾਡਾ ਧੁੰਦਲਾਪਨ ਦੂਰ ਹੋ ਜਾਏਗਾ। ਅਸੀਂ ਅੱਖਾਂ ਦੇ ਨਾਲ ਯਿਸੂ ਮਸੀਹ ਨੂੰ ਰੂਬਰੂ ਵੇਖਾਂਗੇ। ਆਮੀਨ। ਇਸ ਵੇਲੇ ਮੈਂ ਕੁਝ ਕੁਝ ਜਾਣਦਾ ਹਾਂ, ਪਰ ਉਸ ਵੇਲੇ ਇਹੋ ਜਿਹਾ ਜਾਣਾਂਗਾ ਜਿਹੋ ਜਿਹਾ ਮੈਂ ਵੀ ਜਾਣਿਆ ਗਿਆ ਹਾਂ। ਇਸ ਸਮੇਂ ਸਾਨੂੰ ਕੁਝ ਹੋ ਸਕਦਾ ਕਲੀਅਰੈਂਸ ਨਾ ਹੋਵੇ, ਅਸੀਂ ਕੁਝ ਧੁੰਦਲੇਪਨ ਚ ਹੋਈਏ, ਪਰ ਜੇਕਰ ਅਸੀਂ ਮਸੀਹ ਵਿੱਚ ਦੌੜ ਦੌੜ ਰਹੇ ਹਾਂ, ਅਸੀਂ ਉੱਥੇ ਸਵਰਗ 'ਚ ਜਾਵਾਂਗੇ, ਸਭ ਕੁਝ ਕੀ ਹੋ ਜਾਏਗਾ? ਕਲੀਅਰ ਹੋ ਜਾਏਗਾ। ਹਾਂਜੀ, ਤੇਰਾਂ ਨੰਬਰ ਵਰਸ ਪੜਾਂਗੇ।
ਹੁਣ ਤਾਂ ਨਿਹਚਾ, ਆਸ਼ਾ, ਪ੍ਰੇਮ, ਇਹ ਤਿੰਨੇ ਰਹਿੰਦੇ ਹਨ, ਪਰ ਇਹਨਾਂ ਵਿੱਚੋਂ ਉੱਤਮ ਪ੍ਰੇਮ ਹੀ ਹੈ।
ਹਾਂਜੀ। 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 ਆਮੀਨ। ਹੁਣ ਤਾਂ ਨਿਹਚਾ, ਆਸ਼ਾ, ਪ੍ਰੇਮ ਇਹ ਤਿੰਨੇ ਰਹਿੰਦੇ ਹਨ, ਪਰ ਇਹਨਾਂ ਵਿੱਚੋਂ ਉੱਤਮ ਕੀ ਹੈ? ਪ੍ਰੇਮ ਹੈ। ਆਪਾਂ ਕਿਸ ਬਾਰੇ ਗੱਲ ਕਰ ਰਹੇ ਹਾਂ ਅੱਜ? ਪ੍ਰੇਮ। ਉੱਤਮ ਕੀ ਹੈ? ਪ੍ਰੇਮ ਹੈ। ਪਰਮੇਸ਼ਵਰ ਕੀ ਹੈ? ਪ੍ਰੇਮ ਹੈ। ਕਿਹੜੇ ਪ੍ਰੇਮ ਦੀ ਗੱਲ ਕਰ ਰਹੇ ਹਾਂ? ਅਗਾਪੇ। ਹਾਲੇਲੂਇਆ, ਹਾਲੇਲੂਇਆ। ਬੋਲੀਏ ਨਿਹਚਾ, ਆਸ਼ਾ, ਪ੍ਰੇਮ। ਨਿਹਚਾ, ਆਸ਼ਾ, ਪ੍ਰੇਮ। ਨਿਹਚਾ ਕੀ ਹੈ? ਵਿਸ਼ਵਾਸ। ਹਾਲੇਲੂਇਆ। ਵਿਸ਼ਵਾਸ ਬਾਰੇ ਮੈਂ ਥੋੜਾ ਜਿਹਾ ਤੁਹਾਨੂੰ ਦੱਸਾਂਗੀ। ਅਸੀਂ ਵਿਸ਼ਵਾਸ ਕਿਸ ਚੀਜ਼ ਤੇ ਕਰਦੇ ਹਾਂ? ਜੋ ਅਣਦੇਖੀ ਚੀਜ਼ ਆ। ਹਾਲੇਲੂਇਆ। ਜੋ ਚੀਜ਼ ਦਿਖ ਨਹੀਂ ਰਹੀ, ਅਸੀਂ ਉਸ ਉੱਤੇ ਵਿਸ਼ਵਾਸ ਕਰ ਰਹੇ ਹਾਂ। ਹਾਲੇਲੂਇਆ। ਜਿਵੇਂ ਕਿ ਸਾਨੂੰ ਯਿਸੂ ਮਸੀਹ ਦਿਖਦਾ ਹੈ? ਨਹੀਂ।
ਕੀ ਸਾਨੂੰ ਹਵਾ ਦਿਖ ਰਹੀ ਹੈ? ਨਹੀਂ, ਮਹਿਸੂਸ ਹੋ ਰਹੀ ਹੈ। ਕੁਝ ਚੀਜ਼ਾਂ ਅਜਿਹੀਆਂ ਹਨ ਜੋ ਦਿਖਦੀਆਂ ਨਹੀਂ, ਪਰ ਅਸੀਂ ਫਿਰ ਵੀ ਵਿਸ਼ਵਾਸ ਕਰ ਰਹੇ ਹਾਂ। ਹਾਲੇਲੂਇਆ। ਯਿਸੂ ਮਸੀਹ ਸਾਨੂੰ ਦਿਖ ਨਹੀਂ ਰਹੇ, ਪਰ ਅਸੀਂ ਫਿਰ ਵੀ ਵਿਸ਼ਵਾਸ ਕਰ ਰਹੇ ਹਾਂ। ਕਰ ਰਹੇ ਹਾਂ? ਯੈਸ ਔਰ ਨੋ? ਹਾਲੇਲੂਇਆ, ਹਾਲੇਲੂਇਆ। ਸਾਨੂੰ ਯਿਸੂ ਮਸੀਹ ਦਿਖਦਾ ਨਹੀਂ ਆ, ਪਰ ਸਾਨੂੰ ਵਚਨ ਨੇ ਡਿਕਲੇਅਰ ਕੀਤਾ, ਦੱਸਿਆ, ਬਿਆਨ ਕੀਤਾ ਕਿ ਯਿਸੂ ਮਸੀਹ ਜਿਉਂਦਾ ਪਰਮੇਸ਼ਰ ਆ, ਉਹ ਇੱਕ ਦਿਨ ਜ਼ਰੂਰ ਆਏਗਾ ਔਰ ਸਵਰਗ ਦੇ ਵਿੱਚ ਨਾਲ ਲੈ ਕੇ ਜਾਏਗਾ ਕਿੰਨਾਂ ਨੂੰ? ਜਿਨ੍ਹਾਂ ਦੀ ਤਿਆਰੀ ਹੋਏਗੀ। Hallelujah, hallelujah, hallelujah. ਅਸੀਂ ਵਿਸ਼ਵਾਸ ਦੀ ਗੱਲ ਕਰ ਰਹੇ ਕਿ ਅਣਦੇਖੀ ਚੀਜ਼ ਤੇ ਅਸੀਂ ਯਿਸੂ ਨੂੰ ਨਹੀਂ ਦੇਖਿਆ, ਪਰ ਜਦੋਂ ਅਸੀਂ ਸਵਰਗ ਦੇ ਵਿੱਚ ਚਲੇ ਜਾਵਾਂਗੇ, ਅਸੀਂ ਉੱਥੇ ਯਿਸੂ ਨੂੰ ਜੇਕਰ ਦੇਖ ਲਿਆ, ਸਾਡਾ ਵਿਸ਼ਵਾਸ ਕੀ ਹੋ ਜਾਏਗਾ? ਪੱਕਾ ਹੋ ਜਾਏਗਾ ਤੇ ਪੂਰਾ ਵੀ ਹੋ ਜਾਏਗਾ ਤੇ ਉੱਥੇ ਉਹ ਸਟਾਪ ਵੀ ਹੋ ਜਾਏਗਾ, ਖਤਮ ਵੀ ਹੋ ਜਾਏਗਾ। ਹਾਲੇਲੂਇਆ। ਮੰਨ ਲਓ ਇਹ ਸਵਰਗ ਆ, ਯਿਸੂ ਮਸੀਹ ਜੀ ਖੜੇ ਆ, ਪਾਸਟਰ ਜੀ ਯਿਸੂ ਮਸੀਹ ਜੀ ਨੇ। ਹਾਲੇਲੂਇਆ। ਇਮੇਜਿਨ ਕਰੋ ਤੁਸੀਂ ਇਹਨਾਂ ਨੂੰ ਦੇਖ ਲਿਆ, ਅਸੀਂ ਕਿਹਾ ਯਿਸੂ ਮਸੀਹ ਆਏ, ਅਸੀਂ ਦੇਖ ਲਿਆ, ਉੱਥੇ ਸਾਡਾ ਵਿਸ਼ਵਾਸ ਕੀ ਹੋ ਗਿਆ? ਪੂਰਾ, ਕਿਉਂਕਿ ਅਸੀਂ ਅਣਦੇਖੀ ਚੀਜ਼ ਤੇ ਵਿਸ਼ਵਾਸ ਕਰ ਰਹੇ ਸੀ। ਹੁਣ ਅਸੀਂ ਇਹਨਾਂ ਨੂੰ ਦੇਖ ਲਿਆ, ਹੁਣ ਸਾਡਾ ਵਿਸ਼ਵਾਸ ਕੀ ਹੋ ਗਿਆ? ਪੂਰਾ ਹੋ ਗਿਆ। ਹੁਣ ਉੱਥੇ ਸਟਾਪ ਹੋ ਗਿਆ, ਉਹ ਖਤਮ ਵੀ ਹੋ ਗਿਆ। ਹਾਲੇਲੂਇਆ। ਕਿੰਨਾਂ ਨੂੰ ਸਮਝ ਆ ਰਹੀ ਹੈ? ਹਾਲੇਲੂਇਆ। ਨੈਕਸਟ ਲਿਖਿਆ ਆਸ਼ਾ। ਬੋਲੋ ਆਸ਼ਾ। ਆਸ਼ਾ ਮੀਨਸ ਉਮੀਦ। ਹਾਲੇਲੂਇਆ। ਹੁਣ ਸਾਡੀ ਉਮੀਦ ਵੀ ਹੈ, ਜਿਵੇਂ ਇੱਕ ਐਗਜ਼ਾਮਪਲ ਲੈਂਦੇ ਹਾਂ, ਅਹ ਮੰਨ ਲਓ ਕੋਈ ਰੇਸ ਲੱਗਣੀ ਆ, ਹਾਲੇਲੂਇਆ, ਤਾਂ ਉਹਦੇ ਵਿੱਚ ਕੀ ਆ, ਦੌੜਾਕ ਦੌੜਨਗੇ, ਉਹਨਾਂ ਨੇ ਸਾਹਮਣੇ ਇੱਕ ਟਰੋਫੀ ਰੱਖੀ ਆ ਵੱਡੀ ਸਾਰੀ ਕਿ ਤੁਸੀਂ ਦੌੜਨਾ, ਜਿਹੜਾ ਫਸਟ ਆਏਗਾ ਉਹਨੂੰ ਕੀ ਮਿਲੇਗੀ? ਟਰੋਫੀ। ਹੁਣ ਜਿਹੜੇ ਦੌੜਾਕ ਨੇ ਉਹਨਾਂ ਦੇ ਅੰਦਰ ਵਿਸ਼ਵਾਸ ਆ ਤੇ ਅੰਦਰ ਇੱਕ ਆਸ਼ਾ ਕਿ ਮੈਂ ਉਸ ਟਰੋਫੀ ਨੂੰ ਪ੍ਰਾਪਤ ਕਰਨਾ, ਮੈਂ ਉਸ ਟਰੋਫੀ ਨੂੰ ਲੈਣਾ, ਮਤਲਬ ਉਹਦੇ ਅੰਦਰ ਕੀ ਹੈ? ਇੱਕ ਉਮੀਦ ਆ। ਇਸੇ ਤਰ੍ਹਾਂ ਅਸੀਂ ਯਿਸੂ ਮਸੀਹ ਦੇ ਵਿੱਚ ਵਿਸ਼ਵਾਸ ਕਰ ਰਹੇ ਹਾਂ, ਮਤਲਬ ਅਣਦੇਖੀ ਚੀਜ਼ ਤੇ ਵਿਸ਼ਵਾਸ ਕਰ ਰਹੇ ਹਾਂ, ਸਵਰਗ ਦੇ ਵਿੱਚ ਚਲੇ ਗਏ। ਵਚਨ 'ਚ ਲਿਖਿਆ ਕਿ ਜਿਹੜੇ ਸਵਰਗ 'ਚ ਜਾਣਗੇ ਉਹਨਾਂ ਨੂੰ ਇੱਕ ਇਨਾਮ ਮਿਲੇਗਾ। ਮਿਲੇਗਾ ਕਿ ਨਹੀਂ? ਹਾਂਜੀ ਬੋਲੋ, ਮਿਲੇਗਾ? ਹਾਂ, ਉਹਨਾਂ ਨੂੰ ਕੀ ਮਿਲੇਗਾ? ਇਨਾਮ ਮਿਲੇਗਾ। ਸੇਮ ਉਸੇ ਟਰੋਫੀ ਦੀ ਤਰ੍ਹਾਂ ਜਦੋਂ ਅਸੀਂ ਉੱਥੇ ਜਾਵਾਂਗੇ ਸਵਰਗ ਦੇ ਵਿੱਚ, ਸਾਨੂੰ ਇਨਾਮ ਮਿਲ ਜਾਏਗਾ, ਤਾਂ ਸਾਡੀ ਆਸ਼ਾ ਵੀ ਕੀ ਹੋ ਜਾਏਗੀ? ਪੂਰੀ। ਸਾਡੀ ਆਸ਼ਾ, ਸਾਡੀ ਉਮੀਦ ਵੀ ਕੀ ਹੋ ਜਾਏਗੀ? ਪੂਰੀ। ਉੱਥੇ ਉਹ ਵੀ ਸਟਾਪ ਹੋ ਜਾਏਗੀ। ਹਾਲੇਲੂਇਆ। ਕਿਉਂਕਿ ਅਸੀਂ ਆਪਦੇ ਮੇਨ ਟਾਰਗੇਟ ਤੱਕ ਪਹੁੰਚ ਗਏ। ਆਮੀਨ। ਨੈਕਸਟ ਹੈ ਪ੍ਰੇਮ। ਬੋਲੋ ਪ੍ਰੇਮ, ਪ੍ਰੇਮ, ਅਗਾਪੇ ਪ੍ਰੇਮ। ਹਾਲੇਲੂਇਆ। ਜੋ ਪ੍ਰੇਮ ਹੈ, ਸਵਰਗ ਦੇ ਵਿੱਚ ਚਲੇ ਗਏ। ਹਾਲੇਲੂਇਆ। ਅਸੀਂ ਸਾਹਮਣੇ ਪਰਮੇਸ਼ਵਰ ਦੇ ਖਲੋਤੇ ਹਾਂ, ਯਿਸੂ ਮਸੀਹ ਦੇ ਸਾਹਮਣੇ ਖਲੋਤੇ ਆ। ਅਸੀਂ ਵਿਸ਼ਵਾਸ ਨੂੰ ਵੀ ਪੂਰਾ ਕਰ ਲਿਆ, ਅਸੀਂ ਆਸ਼ਾ ਨੂੰ ਵੀ ਪੂਰਾ ਕਰ ਲਿਆ, ਹੁਣ ਰਹਿ ਗਿਆ ਪ੍ਰੇਮ। ਪ੍ਰੇਮ ਕਦੇ ਵੀ ਖਤਮ ਨਹੀਂ ਹੁੰਦਾ, ਕਿਉਂਕਿ ਕਰਕੇ ਪਰਮੇਸ਼ਵਰ ਪ੍ਰੇਮ ਹੈ। ਪ੍ਰੇਮ ਦੇ ਅੱਗੇ ਖੜਨ ਦੇ ਲਈ ਸਾਨੂੰ ਸਾਡੇ ਵਿੱਚ ਕੀ ਹੋਣਾ ਚਾਹੀਦਾ? ਪ੍ਰੇਮ। ਅਸੀਂ ਉੱਥੇ ਨਫ਼ਰਤ ਨਹੀਂ ਲੈ ਕੇ ਜਾ ਸਕਦੇ। ਹਾਲੇਲੂਇਆ। ਯਿਸੂ ਮਸੀਹ ਨੇ ਵੀ ਇੱਕ ਵੱਡੀ ਆਗਿਆ ਦਿੱਤੀ ਸੀ। ਕਿਹੜੀ ਆਗਿਆ ਦਿੱਤੀ ਸੀ ਨਵੇਂ ਨਿਯਮ ਦੇ ਵਿੱਚ? ਕਿ ਤੁਸੀਂ ਇੱਕ ਦੂਜੇ ਨਾਲ ਕੀ ਕਰੋ? ਪ੍ਰੇਮ ਕਰੋ। ਆਪਣੇ ਗੁਆਂਢੀ ਨੂੰ ਆਪਣੇ ਜਿਹਾ ਪਿਆਰ ਕਰੋ। ਨਾ ਨਾ, ਅਸੀਂ ਨਹੀਂ ਕਰਨਾ। ਹਾਲੇਲੂਇਆ। ਇੱਕ ਸਿਆਣੇ ਬਹੁਤ ਪੁਰਾਣੀ ਗੱਲ ਦੱਸਦੇ ਹੁੰਦੇ ਆ, ਇੱਕ ਰੱਬ ਦੀ ਮਿਹਰ ਹੁੰਦੀ ਆ ਬੰਦੇ ਦੇ ਉੱਤੇ ਕਿ ਤੂੰ ਜੋ ਕੁਝ ਮੰਗਣਾ ਮੰਗ ਲੈ ਅੱਜ, ਪਰ ਜੋ ਮੰਗੇਗਾ ਤੇਰੇ ਗੁਆਂਢੀ ਨੂੰ ਦੁੱਗਣਾ ਮਿਲੇਗਾ। ਹਾਲੇਲੂਇਆ। ਬੇਈਮਾਨੀ ਸੀ ਉਹਦੇ ਅੰਦਰ। ਉਹ ਕਹਿੰਦਾ, ਰੱਬਾ ਰੱਬਾ, ਮੈਨੂੰ ਇੱਕ ਅੱਖ ਤੋਂ ਕੀ ਕਰ ਦੇ? ਅੰਨਾ ਕਰ ਦੇ, ਤਾਂ ਕਿ ਮੇਰਾ ਗੁਆਂਢੀ ਕੀ ਹੋ ਜੇ? ਦੋਨੇ ਅੱਖਾਂ ਤੋਂ ਅੰਨਾ ਹੋ ਜੇ। ਹਾਲੇਲੂਇਆ, ਹਾਲੇਲੂਇਆ। ਪਰ ਅਸੀਂ ਐਵੇਂ ਦੇ ਨਹੀਂ ਬਣਨਾ। ਹਾਲੇਲੂਇਆ। ਕਿਉਂਕਿ ਅਸੀਂ ਬਹੁਤ ਵੱਡੇ ਪਰਮੇਸ਼ਵਰ ਨੂੰ ਮੰਨਦੇ ਹਾਂ, ਅਸੀਂ ਯਿਸੂ ਮਸੀਹ ਨੂੰ ਮੰਨਦੇ ਹਾਂ। ਸਾਡੇ ਵਿੱਚ ਪ੍ਰੇਮ ਹੋਣਾ ਚਾਹੀਦਾ। ਹਾਲੇਲੂਇਆ। ਪ੍ਰੇਮ ਕਦੇ ਵੀ ਖਤਮ ਨਹੀਂ ਹੁੰਦਾ। ਸਾਡੀ ਆਸ਼ਾ ਵੀ ਉੱਥੇ ਪੂਰੀ ਹੋ ਜਾਏਗੀ, ਸਾਡਾ ਵਿਸ਼ਵਾਸ ਵੀ ਪੂਰਾ ਹੋ ਜਾਏਗਾ, ਪਰ ਪ੍ਰੇਮ ਸਾਨੂੰ ਸਦਾ ਰੱਖਣਾ ਪੈਣਾ। ਜੇਕਰ ਅਸੀਂ ਇੱਥੇ ਧਰਤੀ ਤੇ ਤਿਆਰੀ ਕਰਾਂਗੇ ਪ੍ਰੇਮ 'ਚ ਰਹਿਣ ਦੀ, ਤਾਂ ਉੱਥੇ ਜਾ ਕੇ ਪਰਮੇਸ਼ਵਰ ਦੇ ਅੱਗੇ ਖਲੋ ਸਕਾਂਗੇ। ਆਮੀਨ। Hallelujah, hallelujah, hallelujah. ਕਿੰਨਾਂ ਨੂੰ ਸਮਝ ਆ ਰਿਹਾ? ਪ੍ਰਭੂ ਜੀ ਦਾ ਧੰਨਵਾਦ ਹੋਵੇ। ਹਾਲੇਲੂਇਆ। ਸੋ ਪ੍ਰੇਮ ਦੀ ਇੱਕ ਤੁਹਾਨੂੰ ਐਗਜ਼ਾਮਪਲ ਦੱਸਾਂਗੀ ਕਿ ਪ੍ਰੇਮ ਦੂਸਰਿਆਂ ਨੂੰ ਕਿਵੇਂ ਖਿੱਚਦਾ ਹੈ। ਹਾਲੇਲੂਇਆ। ਹੁਣ ਅਸੀਂ ਕਲੀਸਿਯਾ ਦੇ ਵਿੱਚ ਬੈਠੇ ਹਾਂ, ਸੰਤ ਪੌਲਸ ਸਾਡੀ ਅਗਵਾਈ ਕਰ ਰਿਹਾ ਅੱਜ। ਹਾਲੇਲੂਇਆ। ਜੋ ਉਹਨੇ ਲਿਖਤਾਂ ਲਿਖੀਆਂ ਨੇ, ਜੋ ਅਸੀਂ ਅੱਜ ਪੜ੍ਹ ਰਹੇ ਹਾਂ, ਉਹ ਸਾਡੀ ਅਗਵਾਈ ਕਰ ਰਿਹਾ ਕਿ ਭਾਈ ਤੁਸੀਂ ਪ੍ਰੇਮ 'ਚ ਚੱਲੋ। ਉਸ ਸਮੇਂ 'ਚ ਵੀ ਕਲੀਸਿਯਾ 'ਚ ਕੁਝ ਫੁੱਟ ਹੋਏਗੀ, ਕੋਈ ਨਾ ਕੋਈ ਗੱਲ ਹੋਏਗੀ ਜਿਹਦਾ ਕਰਕੇ ਉਹਨੇ ਪ੍ਰੇਮ ਤੇ ਪ੍ਰਚਾਰ ਕੀਤਾ। Hallelujah, hallelujah. ਇੱਕ ਹਸਬੰਡ ਵਾਈਫ ਨੇ, ਵਾਈਫ ਪਰਮੇਸ਼ਵਰ ਨੂੰ ਮੰਨਦੀ ਆ, ਯਿਸੂ ਮਸੀਹ ਨੂੰ ਮੰਨਦੀ ਆ, ਪਰ ਜਿਹੜਾ ਹਸਬੰਡ ਆ ਉਹ ਪਰਮੇਸ਼ਵਰ ਨੂੰ ਨਹੀਂ ਮੰਨਦਾ। ਉਹਦੀ ਘਰ ਵਾਲੀ ਉਹਨੂੰ ਕਹਿੰਦੀ ਆ ਕਿ ਤੁਸੀਂ ਮੈਨੂੰ ਹਰ ਫਰਾਈਡੇ ਚਰਚ ਛੱਡ ਕੇ ਆਇਆ ਕਰੋ, ਉੱਥੇ ਵਨ ਆਵਰ ਮਤਲਬ ਇੱਕ ਘੰਟਾ ਪ੍ਰਾਰਥਨਾ ਹੁੰਦੀ ਆ, ਮੈਂ ਉਸ ਪ੍ਰਾਰਥਨਾ 'ਚ ਸ਼ਾਮਿਲ ਹੋਣਾ ਹੁੰਦਾ। ਪਰ ਉਹ ਇਸ ਚੀਜ਼ ਤੋਂ ਚਿੜਦਾ ਕਿ ਮੈਂ ਨਹੀਂ ਛੱਡ ਕੇ ਆਉਣਾ, ਪਰ ਉਹ ਕਹਿੰਦੀ ਰਹਿੰਦੀ ਆ ਕਿ ਨਹੀਂ, ਮੈਨੂੰ ਛੱਡ ਕੇ ਆਓ। ਤਾਂ ਉਹ ਉਹਨੂੰ ਛੱਡਣ ਦੇ ਲਈ ਜਾਂਦਾ, ਸਿਰਫ ਇੱਕ ਘੰਟੇ ਦੀ ਪ੍ਰਾਰਥਨਾ ਹੁੰਦੀ ਆ ਫਰਾਈਡੇ। ਤਾਂ ਉਹਦੀ ਘਰ ਵਾਲੀ ਚਰਚ ਦੇ ਵਿੱਚ ਜਾਂਦੀ ਆ, ਪ੍ਰਾਰਥਨਾ ਕਰਦੀ ਆ, ਇੱਕ ਘੰਟਾ ਉਹ ਰੁਕ ਜਾਂਦਾ, ਉਹ ਘਰ ਨਹੀਂ ਵਾਪਸ ਜਾਂਦਾ। ਕਹਿੰਦਾ ਇੱਕ ਘੰਟਾ ਕਿਹੜਾ ਜ਼ਿਆਦਾ, ਮੈਂ ਗੱਡੀ 'ਚ ਏਸੀ ਲਾ ਕੇ ਬੈਠ ਜਾਂਦਾ। ਹਾਲੇਲੂਇਆ। ਇੱਕ ਘੰਟਾ ਉਹ ਪ੍ਰਾਰਥਨਾ ਕਰਕੇ ਬਾਹਰ ਆਉਂਦੀ ਆ, ਨਾਲ ਹੀ ਉਹਦੇ ਮਗਰ ਪਾਸਟਰ ਆ ਜਾਂਦਾ। ਕੌਣ ਆ ਜਾਂਦਾ? ਪਾਸਟਰ। ਚਲੋ ਗੱਡੀ 'ਚ ਬੈਠਦੀ ਆ ਤੇ ਪਾਸਟਰ ਉਹਨੂੰ ਸਨੈਕਸ ਦਿੰਦਾ, ਉਹਨੂੰ ਕੁਝ ਖਾਣ ਲਈ ਦਿੰਦਾ, ਕੁਝ ਭੋਜਨ ਪਦਾਰਥ ਦਿੰਦਾ। ਤਾਂ ਉਹ ਮਤਲਬ ਰਿਸਪੈਕਟ ਦੇ ਨਾਲ ਬੁਲਾਉਂਦਾ, ਇੱਕ ਦੂਜੇ ਨੂੰ ਹੈਲੋ ਹਾਈ ਕਰਦੇ ਨੇ, ਫਿਰ ਬਾਏ ਕਰਕੇ ਚਲੇ ਜਾਂਦੇ ਨੇ। ਹਾਲੇਲੂਇਆ। ਇਸੇ ਤਰ੍ਹਾਂ ਚਾਰ, ਇਹ ਮਤਲਬ ਰੀਅਲ ਕਹਾਣੀ ਹੈ, ਇੱਕ ਸੱਚੀ ਕਹਾਣੀ ਹੈ, ਇਹ ਕਿਸੇ ਦੀ ਟੈਸਟੀਮਨੀ ਤੁਹਾਡੇ ਨਾਲ ਸ਼ੇਅਰ ਕਰਨੀ ਆ। ਫਿਰ ਚਾਰ ਪੰਜ ਮਹੀਨੇ ਲਗਾਤਾਰ ਇਸੇ ਤਰ੍ਹਾਂ ਕਰਦੇ ਨੇ।
ਉਹਦਾ ਹਸਬੰਡ ਹਰ ਰੋਜ਼ ਛੱਡਣ ਆਉਂਦਾ। ਚਾਰ ਪੰਜ ਮਹੀਨੇ ਉਹ ਬਾਹਰ ਹੀ ਖੜਾ ਰਹਿੰਦਾ, ਘੰਟਾ ਵੇਟ ਕਰਦਾ। ਪਾਸਟਰ ਹਰ ਵਾਰੀ ਉਹਦੇ ਕੋਲ ਬਾਹਰ ਆਉਂਦਾ, ਹੈਲੋ ਹਾਈ ਕਰਦਾ, ਉਹਨੂੰ ਖਾਣ ਲਈ ਸਨੈਕਸ ਦਿੰਦਾ, ਚਲੇ ਜਾਂਦੇ ਆ। ਡੇਲੀ, ਮਤਲਬ ਐਵਰੀ ਫਰਾਈਡੇ, ਹਰ ਸ਼ੁੱਕਰਵਾਰ ਉਹ ਐਵੇਂ ਹੀ ਕਰਦੇ ਆ। ਫਿਰ ਚਾਰ ਪੰਜ ਮਹੀਨਿਆਂ ਤੋਂ ਬਾਅਦ ਫਿਰ ਇੱਕ ਦਿਨ ਉਹਦੇ ਹਸਬੰਡ ਦੇ ਵਿੱਚ ਆਉਂਦਾ, ਕਿਉਂ ਨਾ ਅੱਜ ਮੈਂ ਹੀ ਚਲਿਆ ਜਾਵਾਂ, ਪਾਸਟਰ ਕਿੰਨੇ ਮਹੀਨਿਆਂ ਦਾ ਮੇਰੇ ਕੋਲ ਆ ਰਿਹਾ। ਹਾਲੇਲੂਇਆ। ਤਾਂ ਫਿਰ ਉਹ ਚਰਚ ਦੇ ਵਿੱਚ ਖੁਦ ਚਲਿਆ ਜਾਂਦਾ ਗਾ। ਉਹ ਚਰਚ ਦੇ ਵਿੱਚ ਜਾ ਕੇ ਉਹ ਵੀ ਪ੍ਰਾਰਥਨਾ 'ਚ ਸ਼ਾਮਿਲ ਹੁੰਦਾ। ਤਾਂ ਹੁਣ ਇੱਥੇ ਦੱਸੋ, ਕਿਹੜੀ ਚੀਜ਼ ਨੇ ਉਹਨੂੰ ਖਿੱਚਿਆ? ਕਿਹਨੇ ਖਿੱਚਿਆ? ਪਾਸਟਰ ਦੇ ਗਿਆਨ ਨੇ, ਉਹਦੇ ਵਰਤਾਰੇ ਨੇ, ਉਹਦੇ ਪਹਿਰਾਵੇ ਨੇ? ਨਹੀਂ। ਕਿਹਨੇ ਖਿੱਚਿਆ? ਪ੍ਰੇਮ ਨੇ। ਸਾਡੇ ਵਿੱਚ ਅਜਿਹਾ ਪ੍ਰੇਮ ਹੋਣਾ ਚਾਹੀਦਾ। ਹਾਲੇਲੂਇਆ, ਹਾਲੇਲੂਇਆ। ਕਿੰਨਾਂ ਨੂੰ ਸਮਝ ਆਇਆ? ਹਾਲੇਲੂਇਆ। ਸੋ ਸਾਨੂੰ ਆਪਣੇ ਵਿੱਚ ਕੀ ਰੱਖਣਾ ਹੈ? ਪ੍ਰੇਮ ਰੱਖਣਾ ਹੈ, ਕਿਉਂਕਿ ਪ੍ਰੇਮ, ਪਰਮੇਸ਼ਵਰ ਹੀ ਪ੍ਰੇਮ ਹੈ, ਪ੍ਰੇਮ ਸਭ ਤੋਂ ਉੱਤਮ ਹੈ। ਹਾਲੇਲੂਇਆ। ਪੌਲਸ ਫਿਰ ਕਹਿੰਦਾ, ਭਾਵੇਂ ਤੁਸੀਂ ਤੁਹਾਡੇ ਕੋਲ ਆਤਮਿਕ ਦਾਨ ਹੋਣ, ਵਰਦਾਨ ਹੋਣ, ਤੁਸੀਂ ਭੂਤਾਂ ਨੂੰ ਕੱਢਣ ਵਾਲੇ ਹੋਵੋ, ਰੋਗੀਆਂ ਨੂੰ ਚੰਗੇ ਕਰਨ ਵਾਲੇ ਹੋਵੋ, ਪਰ ਪ੍ਰੇਮ ਨਹੀਂ ਤਾਂ ਕੋਈ ਫਾਇਦਾ ਨਹੀਂ। ਅਸੀਂ ਆਪਣੇ ਵਿੱਚ ਪ੍ਰੇਮ ਲੈ ਕੇ ਆਉਣਾ। ਪ੍ਰਾਰਥਨਾ 'ਚ ਵਿਸ਼ਾ ਰੱਖਣਾ, ਪ੍ਰਭੂ ਮੈਨੂੰ ਆਪਣੇ ਪ੍ਰੇਮ ਨਾਲ ਭਰ, ਪ੍ਰਭੂ ਮੈਂ ਤੈਨੂੰ ਪ੍ਰੇਮ ਕਰਾਂ, ਮੈਂ ਅਗਾਪੇ ਪ੍ਰੇਮ ਕਰਾਂ। ਜਦੋਂ ਪ੍ਰੇਮ ਆਏਗਾ, ਅਸੀਂ ਕੋਸ਼ਿਸ਼ ਕਰਾਂਗੇ ਪ੍ਰੇਮ 'ਚ ਰਹਿਣ ਦੀ, ਫਿਰ ਸਾਡਾ ਪਰਿਵਾਰ ਵੀ ਖੁਸ਼ਹਾਲ ਹੋਏਗਾ, ਪਰਿਵਾਰ ਦੇ ਵਿੱਚ ਪ੍ਰੇਮ ਹੋਏਗਾ। ਸਭ ਤੋਂ ਪਹਿਲਾਂ ਸਟਾਰਟ ਤੁਸੀਂ ਆਪਣੇ ਪਰਿਵਾਰ ਤੋਂ ਕਰੋ। ਹਾਲੇਲੂਇਆ। ਪਰਿਵਾਰ ਦੇ ਵਿੱਚ ਪ੍ਰੇਮ ਬਣਾਓ। ਹਾਲੇਲੂਇਆ। ਕਿਉਂਕਿ ਪਰਿਵਾਰ ਤੋਂ ਹੀ ਅਸੀਂ ਬਾਹਰ ਜਾ ਕੇ ਵਿਚਰਨਾ, ਕਿਉਂਕਿ ਲੋਕਾਂ ਨੇ ਸਾਡੇ ਪਹਿਲਾਂ ਪਰਿਵਾਰ ਨੂੰ ਹੀ ਦੇਖਣਾ। ਹਾਲੇਲੂਇਆ। ਸਾਡਾ ਪਰਿਵਾਰ ਇੱਕ ਨਮੂਨਾ ਬਣਨਾ ਚਾਹੀਦਾ ਪ੍ਰੇਮ ਦੇ ਵਿੱਚ। ਹਾਲੇਲੂਇਆ। ਤੇ ਅਸੀਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਇੱਕ ਪ੍ਰੇਮ ਦੇ ਨਮੂਨੇ ਬਣਨੇ ਚਾਹੀਦੇ ਹਾਂ। ਆਮੀਨ। ਇਹਨਾਂ ਵਚਨਾਂ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਬਹੁਤ ਵੱਡੀ ਆਸ਼ੀਸ਼ ਬਰਕਤ ਹੋਵੇ। ਆਮੀਨ।
ਜ਼ੋਰਦਾਰ ਤਾੜੀ ਮਾਰ ਕੇ ਧੰਨਵਾਦ ਕਰਦੇ ਪਰਮੇਸ਼ਰ ਦਾ। ਪਰਮੇਸ਼ਰ ਦਾ।